ਇਹ ਇਹਨੂੰ ਐ ਜਮਾ ਸਹੀ ਰੱਖਣਗੇ,
ਇਹ ਉੱਚਾ ਨੀਵਾਂ ਨਹੀਂ ਹੋਣ ਦਿੰਦੇ। ਇਹ ਜਿਹਦੇ ਨਹੀਂ ਲੱਗਿਆ, ਜਦੋਂ ਇਹ ਟਰਾਲੀ ਆਪਾਂ ਚਲਾਉਣੇ ਆ, ਕਿਸੇ ਦੀ ਟਿਊਬ ਭੰਨਤੀ ਟਰੈਕਟਰ ਦੀ, ਕਿਸੇ ਦੀ ਹੁੱਕ ਭੰਨਤੀ, ਕਿਸੇ ਦਾ ਕੁਝ ਭੰਨਤਾ, ਉਦੋਂ ਕਰਦੀ ਹੈ।
ਬਿਲਕੁਲ। ਹੂੰ
ਇਹਦੇ 'ਚ ਕੋਈ ਦਿੱਕਤ ਨਹੀਂ ਆਉਂਦੀ,
ਓਕੇ। ਕਾਰਨ ਇਹ ਹੈ ਹੁਣ ਜਿਵੇਂ ਇੱਕ ਇੱਕ ਹੰਪ ਤੋਂ ਟੱਪਦੀ ਹੈ ਤਾਂ ਦੂਜੇ ਨੇ ਬੈਲੈਂਸ ਕਰ ਲੈਣਾ।
ਟੱਪਦੀ ਹੈ, ਦੂਜੇ ਨੇ ਬੈਲੈਂਸ ਕਰ ਲੈਣਾ।
ਹਾਂ
ਉਹ ਇੱਕ ਤੇ ਚੜ ਗਈ, ਦੂਜਾ ਚੱਕਿਆ ਜਾਣਾ, ਤਾਂ ਹਾਂ ਉਹ ਤੇ ਚੜ ਗਈ, ਆਹ ਚੱਕਿਆ ਜਾਣਾ।
ਬਿਲਕੁਲ,
ਇਹ ਦੋਨਾਂ ਤੇ ਵਜਨ ਆਉਂਦਾ ਵੀਰੇ, ਦੋਨਾਂ ਤੇ ਬਰਾਬਰ ਵਜਨ।
ਦੋਨਾਂ ਤੇ ਬਰਾਬਰ ਹੋਊ।
ਅਸੀਂ ਵੀਰੇ ਪਟੀਨ ਨਹੀਂ ਭਰਦੇ, ਪਰ ਹਰੇਕ ਬੰਦਾ ਲੇੜ ਲਾ ਕੇ ਪਟੀਨ ਭਰ ਕੇ ਲੁਕਾਉਂਦਾ ਉਹਨੂੰ।
ਹੂੰ
ਆਹ ਆ ਗਿਆ ਪੀਟੀਓ ਸਿਸਟਮ ਇਹਦਾ।
ਅੱਛਾ, ਆਹ ਆ ਗਿਆ ਪੀਟੀ ਸਿਸਟਮ।
ਬਾਕੀ ਇਹਦਾ ਕੋਈ ਦਿਖਾਵਾ ਨਹੀਂ ਕਰਿਆ, ਸਾਰਾ ਅੰਡਰਗਰਾਉਂਡ ਹੈ।
ਹੂੰ
ਜਦੋਂ ਬੰਦੇ ਨੇ ਵਰਤਣੀ ਆ ਉਦੋਂ ਇੱਥੇ ਲੌਕ ਲੱਗਿਆ, ਇਹ ਟੰਗਿਆ ਜਾਊਗਾ, ਉਦੋਂ ਕਰਾਸ ਪਊਗਾ, ਉਦੋਂ ਬਿਨਾ ਬਸ ਬੰਦ ਆ ਇਹ।
ਅੱਛਾ, ਨਹੀਂ ਕਿਸੇ ਨੂੰ ਪਤਾ ਨਹੀਂ ਲੱਗਦਾ।
ਲੌਕ ਆ, ਕੋਈ ਪਤਾ ਨਹੀਂ ਕਿਸੇ ਨੂੰ। ਆਹ ਇਹਦਾ ਲੀਵਰ ਆ ਗਿਆ,
ਹੂੰ
ਜਦੋਂ ਆਪਾਂ ਤੋਰਨੀ ਹੈ ਟਰਾਲੀ, ਲੀਵਰ ਇੱਥੇ ਤੇ ਨਹੀਂ ਨਿਊਟਰਲ ਹੈ, ਇੱਥੋਂ ਤੁਰੂ ਟਰਾਲੀ।
ਹਾਂਜੀ, ਅੱਛਾ ਇੱਥੇ ਨਿਊਟਰਲ ਹੋ ਗਿਆ।
ਇਹ ਟਰਾਲੀ ਦਾ ਪੀਟੀਓ ਇੱਥੋਂ ਹੀ ਕੰਮ ਕਰੂਗਾ, ਜਦੋਂ ਆਪਾਂ ਤੋਰਨੀ ਇੱਥੋਂ ਕੰਮ ਕਰੂਗਾ।
ਓਕੇ ਠੀਕ ਆ।
ਕੋਈ ਜਗਾੜ ਨਹੀਂ ਲਾਇਆ, ਰੀਜਨਲ ਜਗਾੜ ਲਾਇਆ, ਘੋੜੇ ਦਾ ਲੀਵਰ ਆ ਸਾਰਾ ਕੁਝ, ਜਗਾੜਬਾਜੀ ਨਹੀਂਗਾ ਵੀ ਆਪਾਂ ਬਣਾ ਕੇ ਆਪਦਾ ਸਰਕੇ ਦਾ ਲਾਤਾ, ਇੱਥੇ ਲੌਕ ਹੋ ਗਿਆ ਇਹ ਨਾ ਉਧਰ।
ਅੱਛਾ ਹੂੰ ਦੇਖੋ ਧਰਮੇ, ਕਿਉਂ ਬਈ ਇਹੀ ਹੁੰਦੀ ਆ ਅਸਲ, ਜਿਵੇਂ ਕਹਿੰਦੀ ਨਾ ਚੰਗੇ ਗੁਰੂ ਦੇ ਚੰਡੇ ਚੇਲੇ ਦੀ ਨਿਸ਼ਾਨੀ ਹੁੰਦੀ ਆ ਵੀ ਹਰ ਇੱਕ ਚੀਜ਼ ਧਿਆਨ 'ਚ ਰੱਖਣੀ ਹੈ ਨਾ।
ਹੂੰ ਇਹੀ ਹੁੰਦਾ।
ਇਹਨੂੰ ਵੀ ਡਬਲ ਜੈਕ ਕਿ ਸਿੰਗਲ ਹੈ ਫਿਰ?
ਡਬਲ ਜੇਕ ਆ ਵੀਰੇ ਇਹ, ਅਠਾਰਾਂ ਅਠਾਰਾਂ ਸਵਾ ਸੱਤ ਸਾਢੇ ਸੱਤ ਟਰਾਲੀ ਦਾ ਸਾਈਜ਼ ਹੈ।
ਅੱਛਾ ਡਬਲ ਜੈਕ ਹੈ। ਓਕੇ, ਤੇ ਜਿਹੜਾ ਇਹਨੂੰ ਹਿੱਸਾ ਵੀ ਇਹ ਫਿਰ ਕਾਹਦਾ ਵਰਤ ਰਹੇ ਹੋ ਤੁਸੀਂ?
ਇਹ ਹਿੱਸਾ ਇਹ ਟਾਟਾ ਦੀ ਗੱਡੀ ਦਾ ਹੁੰਦਾ ਵੀਰੇ, ਟਾਟੇ ਦਾ ਗੱਡੀ ਦਾ ਟਰੱਕ ਵਾਲਾ ਹਿੱਸਾ।
ਅੱਛਾ ਟਾਟਾ ਦੀ ਗੱਡੀ ਦਾ ਟਰੱਕ ਵਾਲਾ ਹਿੱਸਾ ਗਾ। ਓਕੇ, ਫਰਸ਼ ਕਿਹੜਾ ਲਾਉਣੀ ਤੁਸੀਂ?
ਇਹ ਸ਼ਿਪ ਦਾ ਫਰਸ਼ ਹੈ ਵੀਰੇ, ਸ਼ਿਪ ਦਾ ਵੀ ਲਾਉਣੇ ਆਪਾਂ, ਟਾਟਾ ਦਾ ਵੀ ਲਾਉਣੇ, ਛੇ ਐਮ ਐਮ ਪੰਜ ਐਮ, ਉਹ ਗਾਹਕ ਦੀ ਚੁਆਇਸ ਹੈ, ਜਿਹੜਾ ਸਾਨੂੰ ਕਹੇ ਉਹ ਲਾ ਦਿਆਂਗੇ।
ਹਾਂ ਹਾਂਜੀ, ਸਿਪ ਦਾ ਫਰਸ਼ ਇਹ ਤਾਂ ਮਿਲਦੀ ਹੋਊ ਚਾਦਰ ਆਪਾਂ ਨੂੰ ਓਲਡ, ਪੁਰਾਣੀ ਪੁਰਾਣੀ ਮਿਲਦੀ ਹੈ।
ਓਲਡ ਮਿਲਦੀ ਹੈ ਪੁਰਾਣੀ ਜੀ ਇਹ। ਹਾਂਜੀ, ਜਿਹੜੀ ਟਾਟਾ ਦੀ ਆ ਉਹ ਨਵੀਂ ਮਿਲੂ ਆਪਾਂ ਨੂੰ, ਨਿਊ ਲਾਵਾਂਗੇ ਫਰੈਸ਼, ਉਹ ਫਰੈਸ਼ ਲੱਗੂਗੀ।
ਤੇ ਉਦਾਂ ਆਪਾਂ ਕੋਈ ਪਾਰਟ ਹੋਰ ਤਾਂ ਨਹੀਂ ਪੁਰਾਣਾ ਵਰਤਦੇ, ਉਹ ਨਵੀਂ ਲਾਵਾਂਗੇ।
ਇਹਦੀ ਆਪਾਂ ਨੂੰ ਪਾਈਪ ਬਲੌਕ ਹੁੰਦੀ ਹੈ ਇਹਦੇ ਵਿੱਚ, ਜਿਹੜੀ ਜੈਕ ਪਾਈਪ ਹੈ, ਅੰਡਰਗਰਾਉਂਡ ਕਰੋ, ਆਹ ਚਾਬੀ ਹੈ ਤੇ ਲੌਕ ਲਾਓ ਇਹਨੂੰ ਥੱਲੇ ਲਾ ਕੇ ਚਾਬੀ ਲੌਕ ਘਰੇ ਰੱਖ ਲਓ।
ਅਸੇ ਸਿੰਪਲ ਆ ਜਿਹੜੀ ਆਪਣੀ ਜੈਕ ਪਾਈਪ ਆ। ਓਕੇ, ਬਸ ਧਰਮੇ ਇਹ ਇਹਦੇ ਇਹ ਇਹਦਾ ਉਸਤਾਦ ਫਾਇਦਾ ਕੀ ਹੈ ਲੋਕ ਦਾ?
ਇਹ ਨਹੀਂਗਾ ਵੀ ਇਹਦਾ ਫਾਇਦਾ ਇਹ ਹੈ, ਜਦੋਂ ਆਪਾਂ ਟਰਾਲੀ ਕਿਸੇ ਨੂੰ ਮੰਗਵੀਂ ਦੇਣੀ ਹੈ, ਉਹ ਬੰਦਾ ਜਿੱਕ ਲਾ ਕੇ ਪਾਈਪ ਚੱਕ ਟਰਾਲੀ ਚੱਕਦਾ, ਉਹ ਤੇਲ ਕਿਸੇ ਦਾ ਕਿਹੋ ਜਿਹਾ ਹੁੰਦਾ, ਕਿਸੇ ਦਾ ਕਿਹੋ ਜਿਹਾ ਹੁੰਦਾ।
ਹਾਂ ਹੂੰ ਕਿਸੇ ਦਾ ਕਿਹੇ ਜਾਂਦਾ।
ਟਰਾਲੀ ਆਪਾਂ ਪਵਾ ਦਿੰਦੇ ਹਾਂ, ਪਹਿਲਾਂ ਘਰੋਂ ਕਹਿ ਕੇ ਤੋਰਦੇ ਹਾਂ ਬਾਈ ਲਿਫਟ ਨਾ ਚੱਕੀ, ਪਰ ਫਿਰ ਵੀ ਅਗਲਾ ਚੱਕ ਲੈਂਦਾ।
ਹਾਂ ਮੱਲੋ ਮੱਲੀ ਲੋਕ ਲਾਓ, ਅਗਲਾ ਕੰਮ ਲਊ ਤੇ ਛੱਡ ਜੂ, ਬਲਕਿ ਲਿਫਟ ਨਹੀਂ ਚੱਕ ਸਕਦਾ, ਆਪਣੇ ਤੇਲ ਨੂੰ ਕੋਈ ਨੁਕਸਾਨ ਨਹੀਂ ਹੋਊਗਾ, ਹੈਨਾ।
ਇਹਨੂੰ ਚਾਬੀ ਪਾਈਪ ਵਿੱਚ ਪਾਓ, ਲੌਕ ਲਾਓ, ਬਾਈ ਲੈ ਜਾ, ਕੰਮ ਲਓ ਛੱਡੋ। ਲਿਫਟ ਨਹੀਂ ਚੱਕਦਾ, ਲਿਫਟ ਨਹੀਂ ਚੱਕਦਾ, ਨੁਕਸਾਨ ਨਹੀਂ ਹੁੰਦਾ।
ਅਸੀਂ ਪੁਰਾਣੀ ਟਰਾਲੀ ਨੂੰ ਉਹ ਕੀਤੀ ਹੈ, ਪਰ ਜੱਜਮੈਂਟ ਜਮੇ ਨਹੀਂ ਹੁੰਦੀ ਬਈ, ਹੈ
ਮੋਡੀਫਾਈ ਕਰੀਏ ਪੁਰਾਣੀ, ਜੱਜਮੈਂਟ ਨਹੀਂ ਹੁੰਦੀ ਬਈ। ਫਿਰ
ਕੋਈ ਸੱਜਣ ਸੋਚ ਸਕਦਾ ਬਈ ਇਹਦੀ ਕੋਈ ਫੋਟੋ ਹੈਗੀ ਤੁਹਾਡੇ ਲਈ ਜਦੋਂ ਪਹਿਲਾਂ ਹੀ ਦੀ ਇਹ?
ਫੋਟੋ ਹੈਗੀ ਆ, ਦੇਵਾਂਗੇ ਬਈ।
ਬਈ ਇਹਦੇ ਵਿੱਚ ਕੀ ਕੀ ਤਬਦੀਲੀ ਕੀਤੀ ਆਪਾਂ ਨੇ, ਮੈਨੂੰ ਇਹ ਦੱਸਿਓ।
ਇਹਦੇ ਵਿੱਚ ਅਸੀਂ ਸਾਰਾ ਕੁਝ ਹੀ, ਪਹਿਲੀ ਗੱਲ ਤਾਂ ਲਾਈਟਾਂ ਲਾਈਆਂ ਸਾਰੀਆਂ ਅਸੀਂ, ਫਿਰ ਆਹ ਡਿਜ਼ਾਈਨ ਹੋ ਗਏ, ਬੈੱਡ ਨਵਾਂ ਇਹਦਾ ਲੇਜ਼ਰ ਕਟਿੰਗ ਦੇ ਵਿੱਚ ਲੱਗਿਆ ਬਾਈ ਸਾਰਾ।
ਓਕੇ ਓਕੇ,
ਆਹ ਸਾਰੀ ਆਹ ਸਿਸਟਮ ਲੱਗ ਕੇ ਡਾਲੇ ਡੂਲੇ ਵਿਚਾਲੋਂ ਖੁੱਲ ਗਏ ਮਗਰ, ਯਾਨੀ ਕਿ ਜਿੰਨਾ ਕੁ ਵੀ ਇਹਦਾ ਕਰਨ ਵਾਲਾ ਅਸੀਂ ਮੋਡੀਫਾਈ, ਜਿੰਨਾ ਕੁ ਗਾਹਕ ਨੇ ਕਿਹਾ ਸੀ ਸਾਰਾ ਕਰਿਆ ਹੋਇਆ।
ਪੈਰਦਾਨ ਬਣਾ ਤੇ। ਆਹ ਤੇ ਇੱਕ ਹੋਰ ਗੱਲ ਧਰਮੇ ਓਏ, ਐਦਾਂ ਸੱਜਣ ਸਟicker ਲਵਾ ਲੈਂਦੇ ਆ ਸਭ, ਦਾਣਾ ਪਾਣੀ ਤੇਰਾ ਏ, ਕਟਿੰਗ ਹੋਈ ਹੋਈ ਆ, ਇਹਨੇ ਨਾ ਵੇਟਣਾ ਦੇਖ ਲੈਣਾ ਹੀ ਰਹਿਣਾ ਨਾ।
ਇਹ ਕਟਿੰਗ ਕਰੀ ਹੋਈ ਹੈ ਚੈਨਲ 'ਚ, ਇਹਨੇ ਆਈ ਰਹਿਣਾ।
ਹਾਂ ਤੇ ਇੱਕ ਬਈ ਇਹਨੂੰ ਦੱਸਿਓ, ਇਹ ਕੀ ਕੀ ਕੁਛ ਇਹਦੇ ਵਿੱਚ ਤਬਦੀਲ ਕੀਤਾ? ਇਹ ਟਰਾਲੀ ਦਾ ਸਾਈਜ਼ ਪ੍ਰੋਪਰ ਹੀ ਸੀ ਕਿ ਵੱਡੀ ਛੋਟੀ ਕੀਤੀ ਆ?
ਨਹੀਂ, ਸਾਈਜ਼ ਪ੍ਰੋਪਰ ਹੀ ਸੀ ਵੀਰੇ।
ਹਾਂਜੀ।
ਜੈਕ ਦੀ ਸੈਟਿੰਗ ਕਰੀ ਆ, ਜੈਕ 'ਚ ਥੋੜਾ ਨੁਕਸੀ ਵਜਨ ਪਾਈ ਤੋਂ ਚੱਕਦੀ ਨਹੀਂ ਸੀ, ਉਹ ਸੈੱਟ ਕਰਿਆ ਸੀ।
ਹਾਂਜੀ।
ਸਾਰੀ ਮੋਡੀਫਾਈ ਕਰੀ ਹੈ।
ਓਕੇ।
ਬੈੱਡ ਨਵਾਂ ਲੱਗਿਆ ਤੇ ਬਾਕੀ ਕੁਝ ਹੋਰ ਜਿੱਥੇ ਕੋਈ ਕਮੀ ਲੱਗੀ ਸਾਨੂੰ, ਕੋਈ ਵੈਲਡਿੰਗ ਕੱਪੇ ਦੀ ਗ੍ਰਾਈਂਡਰ ਗਰੂੰਡਰ ਮਾਰ ਕੇ ਉਹ ਸੈੱਟ ਕਰੀਏ ਸਾਰੀ, ਸਾਰਾ ਸੈੱਟ ਕਰਿਆ।
ਹੂੰ। ਉਹ ਸਾਰਾ ਸੈੱਟ ਕੀਤਾ ਆ। ਆ ਵੀ ਸਾਰਾ ਤੁਸੀਂ ਹੁਣ ਲਾਇਆ ਹਨਾ? ਇਹਦੀ ਰੈਸਟ ਕਰਨੀ ਆ, ਮੰਜਾ ਵੀ ਲੱਗਿਆ ਹੋਇਆ ਬਾਈ।
ਇਹ ਸਾਰਾ ਨਵਾਂ ਲੱਗਿਆ ਬੰਪਰ। ਇਹ ਮੰਜਾ ਦੇਤਾ ਜੀ, ਰੈਸਟ ਕਰਨੀ ਹੈ ਬਹਿ ਕੇ ਆਪਾਂ, ਕੋਈ ਲੰਚ ਡਿਨਰ ਕਰਨਾ।
ਤੇ ਹਾਂ, ਸ਼ਾਮ ਨੂੰ ਫਣ ਸਣ ਕਰਨਾ ਸਾਡੇ ਪੰਜਾਬੀਆਂ ਦਾ ਵੈਸੇ ਫਿਤਰਤ ਆ ਬਾਈ, ਹਨਾ? ਲੈ ਉਹ ਬਾਈ,
ਕੌਲੀ ਗਲਾਸ ਕੁਛ ਹੀ ਧਰੋਏ ਤੇ।
ਆ ਤਾਂ ਸਾਰੇ ਫੋਰਚੂਨਰ ਵਾਲੇ ਦੇ ਤੇ ਯਾਰ ਫੀਚਰ ਇਹਦੇ ਵਿੱਚ ਹੈ।
ਹੂੰ
ਆ ਦੇਖ, ਇੱਥੇ ਕਿਸਾਨ ਸਾਡਾ ਹੈ ਗੱਡਾ ਲਈ ਜਾਂਦਾ, ਇੱਥੇ ਰੱਖੋ ਗਲਾਸ, ਅਗਾਂਹ ਨਹੀਂ ਅਸੀਂ ਵੱਧਦੇ ਹਨਾ ਬਾਈ। ਕੱਲਾ ਪਰਛਾਵਾਂ ਹੀ ਦਿੰਦਾ, ਊਂ ਤਾਂ ਚਾਹੇ ਅਗਲਾ ਮੁੱਸਾਂ ਨੂੰ ਵੱਟ ਦੇਈ ਚੱਲੇ, ਇੰਨਾ ਘੈਂਟ ਆ।
ਆ ਝੂਲਾ ਸਿਸਟਮ ਹੈ ਵੀਰੇ, ਡਬਲ ਐਕਸਲ ਇਹ ਚੌਵੀ ਸਾਢੇ ਸੱਤ।
ਲਓ ਵੀ ਮਿੱਤਰੋ, ਅੱਜ ਨਾ ਆਪਾਂ ਪਿੰਡ ਬਾਲਿਆਂ ਵਾਲੀ ਦੇ ਵਿੱਚ ਪਹੁੰਚ ਗਏ। ਬਾਲਿਆਂ ਵਾਲੀ ਦੇ ਵਿੱਚ ਇੱਧਰਲੇ ਪਾਸੇ ਟਰਾਲੀਆਂ ਖੜੀਆਂ ਨੇ, ਇੱਧਰਲੇ ਪਾਸੇ ਟਰਾਲੀਆਂ ਖੜੀਆਂ ਨੇ। ਤੇ ਜੇ ਗੱਲ ਕਰੀਏ ਨਾ ਇੱਧਰਲੇ ਪਾਸੇ ਵੀ ਗਿਣਤੀ ਕੋਈ ਨਹੀਂ, ਇਹ ਸਾਰੀ ਨਾ ਬਾਹਰਲੀ ਜਿਹੜੀ ਫਿਰਨੀ ਕਹਿੰਦੀ ਹੈ ਪਿੰਡ ਦੀ ਟਰਾਲੀਆਂ ਦੇ ਨਾਲ ਹਮੇਸ਼ਾ ਹੀ ਭਰੀ ਰਹਿੰਦੀ ਹੈ। ਇੰਨੀਆਂ ਟਰਾਲੀਆਂ ਤੁਸੀਂ ਸੋਚਦੇ ਹੋਵੋਗੇ ਵੀ ਇੱਥੇ ਕਾਰਨ ਕੀ ਹੈ, ਕਾਹ ਤੋਂ ਖੜੀਆਂ ਨੇ? ਕੁਝ ਨਵੀਆਂ ਨੇ, ਕੁਝ ਪੁਰਾਣੀਆਂ ਨੇ। ਮਿੱਤਰੋ, ਗੱਲ ਇਹ ਆ ਵੀ ਅੱਜ ਜਿਹੜੇ ਸੱਜਣ ਨੂੰ ਤੁਹਾਨੂੰ ਮਿਲਾਉਣ ਲੱਗੇ ਨਾ, ਤੁਸੀਂ ਉਸ ਬੰਦੇ ਨੂੰ ਮਿਲ ਕੇ ਕਦੇ ਇਹ ਨਹੀਂ ਜੱਜ ਕਰ ਸਕਦੇ ਵੀ ਅੱਜ ਅਸੀਂ ਨਵੇਂ ਬੰਦੇ ਨੂੰ ਮਿਲੇ ਆ। ਇੰਨਾ ਕੁ ਘੈਂਟ ਪਰਸਨ ਹੈ। ਪਹਿਲਾਂ ਤੁਹਾਨੂੰ ਦੱਸ ਦਈਏ ਵੀ ਪਹੁੰਚੇ ਕਿੱਥੇ ਆ। ਮਿੱਤਰੋ, ਰਾਜਸਥਾਨ ਐਗਰੀ ਵਰਕਸ ਤੇ ਪਹੁੰਚ ਗਏ ਆਪਾਂ। ਜੇ ਤੁਸੀਂ ਬਿਲਡਿੰਗ ਦਾ ਟਾਂਕਾ ਵੀ ਲਵਾਉਣਾ ਨਾ, ਟਾਂਕਾ ਟਰਾਲੀ ਤੇ, ਤੁਹਾਨੂੰ ਤਾਂ ਵੀ ਜਵਾਬ ਨਹੀਂ। ਜੇ ਤੁਸੀਂ ਇਹ ਕਹਿੰਦੇ ਕਿ ਬਾਈ ਸਾਨੂੰ ਵੱਡਾ ਟਰਾਲਾ ਚਾਹੀਦਾ ਸਤਾਈ ਅਠਾਈ ਫੁੱਟਾ, ਤਾਂ ਵੀ ਜਵਾਬ ਨਹੀਂ। ਹੁਣ ਤੁਸੀਂ ਸੋਚਦੇ ਹੋਵੋਗੇ ਵੀ ਜਿਹੜਾ ਸੱਜਣ ਵੱਡੇ ਟਰਾਲਿਆਂ ਦਾ ਕੰਮ ਕਰਦਾ ਵੀ ਛੋਟੇ ਕੰਮ ਨੂੰ ਕਿਉਂ ਫੜ ਲੈਂਦਾ। ਮਿੱਤਰੋ, ਬਾਈ ਲਵੇ ਨਾ ਘੱਟ ਤੋਂ ਘੱਟ ਚਾਲੀ ਤੋਂ ਪੰਜਾਹ ਮੁੰਡੇ ਲੇਬਰ ਵਾਲੇ ਨੇ। ਇੰਨਾ ਕੁ ਹਿੰਮਤੀ ਬੰਦਾ ਯਾਰ ਵੀ ਅਸਲ ਮੈਂ ਸਾਰੀਆਂ ਗੱਲਾਂ ਨਹੀਂ ਦੱਸਦਾ, ਆਪਾਂ ਬਾਈ ਤੋਂ ਪੁੱਛਾਂਗੇ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਤਿਆਰ ਕਰਦਾ ਤੇ ਕੀ ਗੱਲਾਂ ਬਾਤਾਂ ਨੇ ਹਨਾ, ਵੀ ਬਾਈ ਦੀ ਬਣਾਏ ਹੋਏ ਟਰਾਲੇ ਕਿੱਥੇ ਤੱਕ ਜਾਂਦੇ ਨੇ, ਕਿਹੜੇ ਸੱਜਣ ਨੇ ਜਿਹੜੇ ਬਾਈ ਤੋਂ ਖਰੀਦ ਕੇ ਲੈ ਜਾਂਦੇ ਨੇ ਤੇ ਕੀ ਕੀ ਤਬਦੀਲੀਆਂ ਆਉਂਦੀਆਂ ਨੇ, ਸਾਰਾ ਕੁਝ ਹੀ ਜਾਣਾਂਗੇ। ਤੇ ਪਹਿਲਾਂ ਆਪਾਂ ਸੱਜਣ ਨੂੰ ਮਿਲਾ ਦਈਏ, ਬਾਈ ਥੋੜਾ ਜਿਹਾ ਬਿਜ਼ੀ ਰਹਿੰਦਾ। ਕੀ ਹਾਲ ਚਾਲ ਨੇ ਵੀਰੇ?
ਠੀਕ ਹੈ ਜੀ, ਬਹੁਤ ਵਧੀਆ, ਬਹੁਤ ਵਧੀਆ ਜੀ।
ਠੀਕ ਹੋ? ਮੈਂ ਸੱਜਣਾਂ ਨੂੰ ਇਹ ਕਹਿ ਕੇ ਆਇਆ, ਮੈਂ ਕਿਹਾ ਜਿਹੜੇ ਸੱਜਣ ਨੂੰ ਤੁਹਾਨੂੰ ਅੱਜ ਮਿਲਾਉਣਾ ਨਾ, ਜੇ ਕਿਸੇ ਨੇ ਟਰਾਲੀ ਤੇ ਇੱਕ ਟਾਂਕਾ ਵੀ ਲਵਾਉਣਾ ਉਹ ਤਾਂ ਵੀ ਜਵਾਬ ਨਹੀਂ ਦਿੰਦਾ, ਜੇ ਕਿਸੇ ਨੇ ਸਤਾਈ ਅਠਾਈ ਫੁੱਟਾ ਟਰਾਲਾ ਬਣਾਉਣਾ ਤਾਂ ਵੀ ਜਵਾਬ ਨਹੀਂ ਦਿੰਦਾ।
ਨਹੀਂ ਲਾਵਾਂਗੇ ਬਈ, ਜਵਾਬ ਕਰਨਾ ਤਾਂ ਵੀ ਜਵਾਬ ਨਹੀਂ, ਨਹੀਂ ਲਾਉਂਦੇ, ਲਾਵਾਂਗੇ, ਸਭ ਕੁਝ ਕਰਾਂਗੇ।
ਕਾਰਨ ਕਾਹਤੋਂ ਜਵਾਬ ਨਹੀਂ ਦਿੰਦੇ?
ਬਸ ਬਈ ਕੰਮ ਹੀ ਪੂਜਾ ਆਪਣੀ,
ਆਏ ਹਾਏ, ਕੰਮ ਹੀ ਪੂਜਾ। ਮੈਂ ਸੱਜਣ ਨੂੰ ਇਹ ਵੀ ਕਿਹਾ, ਮੈਂ ਕਿਹਾ ਬਾਈ ਗੁਰੂ ਕੋਲੇ ਚਾਲੀ ਪੰਜਾਹ ਬੰਦੇ ਕੰਮ ਕਰਦੇ ਨੇ, ਕਿਉਂਕਿ ਇੱਕ ਦੋ ਬੰਦੇ ਤਾਂ ਸਪੈਸ਼ਲ ਯਾਰ ਉਹ ਸੱਜਣਾ ਵਾਸਤੇ ਨੇ ਜਿਨ੍ਹਾਂ ਨੇ ਤੁਰੇ ਜਾਂਦੇ ਨੇ ਥੋੜਾ ਮੋਟਾ ਕੰਮ ਕਰਾਉਣਾ।
ਜਿਹੜਾ ਕੰਮ ਆਪਣਾ ਬਈ ਕੰਮ ਕਰਦੇ ਨੇ,
ਬਾਈ ਹੁਣ ਤੁਹਾਡੇ ਨਾਲ ਸੱਜਣ ਜੁੜੇ ਬਹੁਤ ਹੋਏ ਨੇ, ਤੁਹਾਡੇ ਬਣਾਏ ਹੋਏ ਟਰਾਲੇ ਮੈਨੂੰ ਇਹ ਪਤਾ ਵੀ ਕੱਲਾ ਪੰਜਾਬ ਨਹੀਂ ਕਹਿ ਸਕਦੇ, ਹਰ ਇੱਕ ਸਟੇਟ ਦੇ ਵਿੱਚ ਜਾਂਦੇ ਆ।
ਕਰਾਉਣਾ ਹੈਗੀ ਗੱਲ। ਬਹੁਤ ਬਹੁਤ ਜੁੜੇ। ਹਾਂਜੀ,
ਸਟੇਟ ਨੂੰ ਵੀ ਛੱਡੋ ਯਾਰ, ਪੂਰੇ ਵਰਲਡ ਦੇ ਵਿੱਚ ਜਾਂਦੇ ਆ। ਗੱਲ ਇਹ ਆ ਵੀ ਕੈਨੇਡਾ ਅਮਰੀਕਾ ਤੱਕ ਬਣਾਏ ਹੋਏ ਬਾਈ ਦੇ ਟਰਾਲੇ ਪਹੁੰਚਦੇ ਆ। ਸਹੀ ਗੱਲ ਹੈ ਜੀ?
ਪਹੁੰਚਦੇ ਜੀ, ਗਏ ਵੇ ਸਾਰੇ।
ਕਿਉਂ ਪਹੁੰਚਦੇ ਆ ਬਈ, ਗੱਲ ਦੱਸ ਕਿਉਂ ਪਹੁੰਚਦੇ ਆ?
ਇਹਦੇ ਵਿੱਚ ਕੁਆਲਿਟੀ ਲਾ ਲਓ ਜੀ, ਸਾਡੀ ਨਰਮਾਈ ਲਾ ਲਓ, ਜਿਹੜੀ ਗੱਲ ਅਸੀਂ ਪਹਿਲਾਂ ਕਹਿਤੀ ਐਂਡ ਤੇ ਉਹੀ ਹੋਊ।
ਹਾਂਜੀ ਜੀ, ਉਹ ਤੇ ਉਤਰਦੇ ਹੋ।
ਉਹ ਤੇ ਉਤਰਦੇ ਪਏ।
ਠੀਕ ਹੈ ਜੀ।
ਇਹ ਨੀਗਾ ਵੀ ਬੰਦਾ ਕੋਈ ਕਿਤੇ ਬੈਠਾ, ਕਿਸੇ ਨੇ ਸਾਈ ਦੇਤੀ, ਫੋਨ ਤੇ ਗੱਲ ਹੋ ਗਈ, ਉਹਦੇ ਕੁਝ ਹੋਰ ਹੈ, ਬਾਅਦ ਚ ਕੁਝ ਹੋਰ ਹੈ, ਇਹ ਨਹੀਂ ਹੁੰਦਾ।
ਹੂੰ ਇਹ ਨਹੀਂ ਹੋਊਗਾ,
ਜੇ ਕੋਈ ਹੋ ਵੀ ਗਿਆ, ਜਾਣੇ ਅਣਜਾਣੇ ਹੋ ਗਿਆ, ਤਾਂ ਸਹੀ ਕਰਕੇ ਦੇਵਾਂਗੇ ਉਹਨੂੰ।
ਕਰਕੇ ਦਵਾਂਗੇ।
ਹਾਂ, ਇਹ ਨੀਗਾ ਵੀ ਤੋੜ ਦੋ ਜਿਵੇਂ ਹੈਗਾ ਦਬੜੂ ਕੁਸੜੂ ਕਰੋ, ਨਹੀਂ।
ਓਕੇ। ਹੂੰ ਠੀਕ ਹੈ ਜੀ,
ਜੇ ਕੋਈ ਕੰਮ ਕਰਦਾ ਤਾਂ ਗਲਤੀਆਂ ਵੀ ਹੁੰਦੀਆਂ, ਜੇ ਕੋਈ ਹੋ ਗਿਆ ਤਾਂ ਉਹਨੂੰ ਪੂਰਾ ਕਰਾਂਗੇ ਜਿਵੇਂ ਅਗਲੇ ਨੇ ਕਿਹਾ, ਤਸੱਲੀ ਕਰਾ ਕੇ ਤੋਰਾਂਗੇ ਬਾਈ।
ਠੀਕ ਹੈ ਜੀ। ਮਤਲਬ ਤਸੱਲੀ ਕਰਾ ਕੇ ਤੋਰੋਗੇ।
ਇਹ ਗੱਲ ਰੈਡੀ ਹੈ, ਫੇਰ ਜਾਊਗਾ, ਉਦੋਂ ਜਾਊਗਾ।
ਜਿੰਨਾ ਚਿਰ ਸੱਜਣ ਇਹ ਕਹਿਣਗੇ ਵੀ ਬਿਲਕੁਲ ਰੈਡੀ ਹੈ ਬਈ, ਜੈਸ ਹੈ, ਤਾਂ ਉਦੋਂ ਆਪਾਂ ਕਵਾਂਗੇ ਹੁਣ ਠੀਕ ਹੈ ਜੀ।
ਹਾਂ ਬਾਈ।
ਓਕੇ। ਤੇ ਬਈ ਮੈਨੂੰ ਇਹ ਗੱਲ ਦੱਸਿਓ, ਤੁਹਾਨੂੰ ਸਮਾਂ ਕਿੰਨਾ ਹੋ ਗਿਆ ਇਹ ਫੀਲਡ 'ਚ?
ਸਮਾਂ ਸਾਨੂੰ ਬਈ ਦੋ ਹਜ਼ਾਰ ਤਿੰਨ ਦੀ ਵਰਕਸ਼ਾਪ ਆ ਸਾਡੀ, ਮੰਨ ਕੇ ਚੱਲੋ ਬਾਈ ਤੇਈ ਸਾਲ ਹੋ ਗਏ, ਵੀਹ ਬਾਈ ਸਾਲ ਹੋ ਗਏ ਕੰਮ ਕਰਦੇ ਨੂੰ।
ਦੋ ਹਜ਼ਾਰ ਤਿੰਨ ਤੋਂ ਲੈ ਕੇ ਬਾਈ ਬਾਈ ਸਾਲ ਹੋ ਗਏ ਹਨਾ, ਵੀਹ ਬਾਈ ਸਾਲ ਹੋ ਗਏ।
ਹਾਂ,
ਤੇ ਬਾਈ ਵੀਹ ਬਾਈ ਸਾਲ ਦਾ ਤਾਂ ਹੋ ਗਿਆ ਸਮਾਂ। ਤੇ ਹੁਣ ਆਪਾਂ ਇਹ ਦੱਸੀਏ ਕਿਹੜੇ ਸਾਈਜ਼ ਤੋਂ ਲੈ ਕੇ ਕਿਹੜੇ ਸਾਈਜ਼ ਤੱਕ ਤੁਸੀਂ ਟਰਾਲੀਆਂ ਬਣਾਉਂਦੇ ਹੋ?
ਦਸ ਫੁੱਟ ਤੋਂ ਲੈ ਕੇ ਚਾਲੀ ਫੁੱਟ ਪੰਜਾਹ ਫੁੱਟ ਤੱਕ ਆ ਬਾਈ, ਜਿਹੋ ਜਿਹੀ ਜਿਹੋ ਜਿਹੀ ਮਰਜ਼ੀ ਟਰਾਲੀ ਆ ਜੇ, ਕੋਈ ਦਿੱਕਤ ਨਹੀਂ ਬਾਈ।
ਸਾਰੀਆਂ ਟਰਾਲੀਆਂ। ਓਕੇ। ਕਈ ਵਾਰ ਸੱਜਣਾ ਦੇ ਦਿਲ 'ਚ ਇਹ ਹੁੰਦਾ ਵੀ ਬਈ ਯਾਰ ਸਾਡੇ ਰਿਸ਼ਤੇਦਾਰਾਂ ਲਵੇ ਵੱਡਾ ਸਾਰਾ ਟਰਾਲਾ, ਉਹਦੇ ਆਹ ਫੀਚਰ ਨੇ, ਕੋਈ ਉਦਾਂ ਦਾ ਦਿਖਾਵੇ, ਪਰ ਉਹਨਾਂ ਨੂੰ ਇਹ ਲੱਗੇ ਵੀ ਯਾਰ ਪਰ ਜਿੱਥੋਂ ਉਹਨਾਂ ਨੇ ਕਰਵਾਇਆ ਵੀ ਉਹ ਤੋਂ ਸਾਨੂੰ ਤਸੱਲੀ ਨਹੀਂ, ਬਲਕਿ ਉਹਦੇ ਫੀਚਰ ਵਾਲੇ ਘੈਂਟ ਨੇ।
ਫੀਚਰ ਵਾਲੇ ਘੰਟਾ ਤਸੱਲੀ।
ਅਗਲੇ ਦੀ ਤਸੱਲੀ ਪੂਰੀ ਕਰਾ ਦੋਗੇ?
ਇਹਦੇ 'ਚ ਇੱਕ ਗੱਲ ਹੋਰ ਹੈ ਵੀਰੇ, ਜਿਹੜਾ ਕੋਈ ਦੱਸੂਗਾ ਕਰਾਂਗੇ ਲਾਜ਼ਮੀ, ਪਰ ਉਹਦੀ ਥਿਊਰੀ ਵਰਤ ਕੇ ਬਾਈ, ਕਾਪੀ ਨਹੀਂ ਕਰਦੇ ਸੀ ਕਿਸੇ ਦੀ।
ਹਾਂਜੀ। ਅੱਛਾ, ਠੀਕ ਆ।
ਜੇ ਕੋਈ ਕਹੇ ਵੀ ਸਾਡੀ ਕਾਪੀ ਕਰਤਾ, ਨਹੀਂ ਕਰਦੇ ਨਹੀਂ ਅਸੀਂ, ਕਿਉਂਕਿ ਉਹਦੇ 'ਚ ਅਗਲੇ ਦੀ ਸਿਸਟਮ ਹੈ, ਕੰਮ ਕਰਿਆ ਅਗਲੇ ਨੇ, ਉਹ ਕਾਪੀ ਨਹੀਂ ਕਰਦੇ, ਥਿਊਰੀ ਬਦਲ ਕੇ ਕਰਾਂਗੇ, ਕੰਮ ਕਰਾਂਗੇ ਉਹਦੇ ਨਾਲ ਦੀ ਥਿਊਰੀ ਬਦਲ ਕੇ ਫਿਰ ਕਰਾਂਗੇ, ਪਲੱਸ ਪੁਆਇੰਟ ਦੇਵਾਂਗੇ, ਹੇਠਾਂ ਨਹੀਂ ਰਹਿਣ ਦੇ।
ਹੂੰ ਹੂੰ ਹਾਂ, ਓਕੇ। ਬਲਕਿ ਪਲੱਸ ਪੁਆਇੰਟ ਹੀ ਦੋਗੇ ਉਦੋਂ, ਹੇਠਾਂ ਨਹੀਂ ਰਹਿਣ ਦਿੰਦੇ। ਓਕੇ। ਤੇ ਬਾਈ ਗੱਲ ਇਹ ਆ ਜਾਂਦੀ ਆ ਤੁਹਾਡੇ ਕੋਲੇ, ਹੁਣ ਸਾਨੂੰ ਇਹ ਦੱਸੋ, ਪਹਿਲਾਂ ਤਾਂ ਆਪਾਂ ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ, ਮਟੀਰੀਅਲ ਕਿਹੜਾ ਤੁਸੀਂ ਯੂਜ਼ ਕਰਦੇ ਹੋ, ਕਿਹੜਾ ਵਰਤਦੇ ਹੋ?
ਮੀਡੀਅਰ ਵੀਰੇ ਟਾਟਾ ਦਾ ਵੀ ਯੂਜ਼ ਕਰਦੇ ਆ, ਪਰ ਜੇ ਕਿਸੇ ਨੇ ਲੋ ਕੁਆਲਿਟੀ 'ਚ ਬਣਾਉਣਾ, ਬਜਟ ਦੇ ਹਿਸਾਬ ਨਾਲ ਬਣਾਉਣਾ, ਤਾਂ ਐਮ ਸੀ ਦਾ ਵੀ ਮਾਲ ਲੱਗ ਜਾਂਦਾ, ਹਲਕਾ ਵੀ ਲੱਗ ਜਾਂਦਾ,
ਹਾਂ, ਓਕੇ। ਯਾਨੀ ਕਿ ਜਿੱਦਾਂ ਦਾ ਅਗਲਾ ਮਿੱਠਾ ਪਊ ਉਦਾਂ ਦਾ ਸਵਾਦ ਆਊ।
ਉਦਾਂ ਦਾ ਸਵਾਦ ਆਊਗਾ ਬਾਈ।
ਸਸਤੀਆਂ ਤੋਂ ਸਸਤੀਆਂ ਵੀ ਆਪਾਂ ਬਣਾ ਦਾਂਗੇ ਤੇ ਮਹਿੰਗੇ ਤੋਂ ਮਹਿੰਗੇ ਵੀ ਬਣਾ ਦਾਂਗੇ।
ਮਹਿੰਗੀ ਤੋਂ ਮਹਿੰਗੀ ਵੀ, ਮਹਿੰਗੀ ਤੋਂ ਮਹਿੰਗੀ, ਜਾਇਜ਼ ਅਗਲਾ ਗਾਹਕ ਕਹਿੰਦਾ ਉਹ ਜੀ ਚੀਜ਼ ਬਣਾ ਕੇ ਦੇਵਾਂਗੇ ਅਗਲੇ ਨੂੰ ਅਸੀਂ, ਕੋਈ ਚੱਕਰ ਨਹੀਂ।
ਓਕੇ। ਗੱਲ ਹੁਣ ਆ ਜਾਂਦੀ ਹੈ ਬਾਈ ਸਾਈਜ਼ ਦੀ, ਹਨਾ। ਮਤਲਬ ਮੈਂ ਤੁਹਾਡੇ ਕੋਲੇ ਅੱਜ ਆ ਗਿਆ, ਅੱਜ ਤੁਹਾਡੇ ਨਾਲ ਮੈਂ ਕਰ ਰਿਹਾ ਡਿਟੇਲ ਬਾਈ ਵੀ ਮੈਨੂੰ ਟਰਾਲਾ ਚਾਹੀਦਾ, ਬਲਕਿ ਇੰਨਾ ਫੁੱਟਾ ਚਾਹੀਦਾ।
ਚਾਹੀਦਾ
ਕਿੰਨੇ ਕੁ ਦਿਨਾਂ ਦਾ ਪ੍ਰੋਸੀਜਰ ਹੁੰਦਾ ਆਪਣਾ? ਮਤਲਬ
ਚਾਲੂ ਵੀ ਨਾਲ ਦੀ ਨਾਲ ਕਰਦਾ, ਫਿਰ ਵੀ ਵੀਹ ਪੱਚੀ ਦਿਨ ਖਾਂਦਾ ਵੈਸੇ ਵਾਰੀ ਦੇ ਹਿਸਾਬ ਨਾਲ, ਮਹੀਨੇ ਤੋਂ ਡੇਢ ਮਹੀਨੇ ਦਾ ਟਾਈਮ ਅਸੀਂ ਲੈਣੀ ਲੈਂਦੇ,
ਓਕੇ, ਠੀਕ ਹੈ। ਬਲਕਿ ਚੰਗੀ ਚੀਜ਼ ਬਣਾਉਣ ਦੇ ਵਿੱਚ ਮਹੀਨਾ ਡੇਢ ਮਹੀਨਾ ਸਮਾਂ ਲੱਗਦਾ ਹੈ ਹਨਾ।
ਲੱਗਦਾ ਬਈ, ਲੱਗਦਾ ਟਾਈਮ। ਹਾਂ,
ਓਕੇ। ਤੇ ਆਪਾਂ ਗੱਲ ਕਰਦੇ ਹਾਂ ਬਈ ਜਿਹੜਾ ਆਹ ਕੀ ਸਾਈਜ਼ ਦੇ ਵਿੱਚ ਤੁਸੀਂ ਇਹ ਟਰਾਲਾ ਤਿਆਰ ਕਰ ਰਹੇ ਹੋ?
ਇਹ ਸੋਲਾਂ ਸੱਤ ਆ ਵੀਰੇ ਸਾਈਜ਼।
ਸੋਲਾਂ ਸੱਤ।
ਹੂੰ
ਓਕੇ। ਤੇ ਜੈਕ ਵਾਲਾ ਹੋਊਗਾ ਕਿ ਬਿਨਾਂ ਜੈਕ ਵਾਲਾ ਤਿਆਰ ਹੋ ਰਿਹਾ?
ਇਹ ਜੈਕ ਵਾਲਾ ਵੀਰੇ, ਜੈਕ ਵਾਲਾ ਰੇਲ ਦਾ ਹਿੱਸਾ
ਅੱਛਾ ਜੀ, ਜੈਕ ਵਾਲਾ। ਠੀਕ ਹੈ ਜੀ। ਅੱਛਾ, ਹਿੱਸਾ ਵੀ ਬਾਈ ਤੁਸੀਂ ਜਿਹੜਾ ਜਿਹੜਾ ਸੱਜਣ ਕਹੇ ਉਹ ਵੀ ਲਾ ਦਿੰਦੇ ਹੋ, ਰੇਲ ਵਾਲਾ ਵੀ ਲਾ ਦਿੰਦੇ ਹੋ ਕੋਈ?
ਉਹੀ ਲਾਣੇ ਵੀਰੇ, ਜਿਹੜਾ ਸੱਜਣ ਰੇਲ ਵਾਲਾ ਵੀ ਲੱਗ ਜੂ, ਡੰਡੇ ਵਾਲਾ ਵੀ ਲੱਗ ਜੂ, ਜਿਹੜਾ ਮਰਜ਼ੀ ਚੌਰਸ ਕਹਿੰਦੇ।
ਹਾਂ, ਚੌਰਸ ਜਿਵੇਂ ਕਹਿ ਦਈਏ ਚਾਰ ਇੰਚੀ ਪੰਜ ਇੰਚੀ ਹਨਾ।
ਹਾਂ, ਡੰਡੇ ਵਾਲਾ ਚੌਰਸ ਆ ਜਾਂਦਾ। ਹਾਂ, ਵਾਇਰਿੰਗ ਜਿਹੜਾ ਮਰਜ਼ੀ ਪਵਾ ਲੇ, ਆਪਦੀ ਮਰਜ਼ੀ ਨਾਲ ਪਵਾ ਲੇ ਬੰਦਾ।
ਓਕੇ ਓਕੇ।
ਹਾਂਜੀ, ਵਾਇਰਿੰਗ ਵੀ ਅਗਲੇ ਦੀ ਮਰਜ਼ੀ ਨਾਲ।
ਬੈਰਿੰਗ ਵੀ ਅਗਲੇ ਦੀ ਮਰਜ਼ੀ ਦਾ ਹੋਊਗਾ। ਠੀਕ ਆ। ਕਈ ਗੱਲ ਇਹ ਵੀ ਆ ਜਾਂਦੀ ਹੈ ਲੱਖੀ ਵੀਰੇ ਵੀ ਹੁਣ ਆਪਾਂ ਬਿਲਕੁਲ ਜਿਵੇਂ ਟਰਾਲਾ ਰੈਡੀ ਕਰ ਰਹੇ ਹਾਂ, ਫਿਰ ਟਾਇਰਾਂ ਦੀ ਕੀ ਐਡਜਸਟਮੈਂਟ ਹੁੰਦੀ ਹੈ? ਸੱਜਣ ਕਈ ਸੋਚਦੇ ਹੁੰਦੇ ਵੀ ਟਾਇਰ ਪੁਰਾਣੇ ਪਵਾਉਣੇ ਆ।
ਟਾਇਰ ਵੀਰੇ ਗਾਹਕ ਦੀ ਚੋਇਸ ਹੈ, ਨਵੇਂ ਕਹੂਗਾ ਉਹ ਨਵੇਂ ਅਸੀਂ ਬਿੱਲ ਤੇ ਲੈ ਕੇ ਪਾ ਦਾਂਗੇ, ਪੁਰਾਣੇ ਅਗਲੇ ਦੀ ਚੋਇਸ ਹੈ, ਜਿਹੋ ਜਿਹੇ ਮਰਜ਼ੀ ਲਿਆ ਦੇ ਸਾਨੂੰ, ਪੁਰਾਣਾ ਲਿਆ ਕੇ ਦੇਣਾ ਪਊ ਅਗਲੇ ਨੂੰ।
ਅੱਛਾ, ਪੁਰਾਣਾ ਲਿਆ ਕੇ ਦੇਵੇ ਅਗਲਾ। ਓਕੇ ਓਕੇ ਓਕੇ।
ਡਿਜ਼ਾਈਨ ਜਿਹੜੇ ਮੇਨ ਆ ਵੀਰੇ, ਉਹ ਤਾਂ ਸਾਡੀ ਆਪਦੀ ਜਿਹੜੀ ਫਰਮ ਦੀ ਨਿਸ਼ਾਨੀ ਹੈ, ਮੰਨ ਲਓ ਤਾਂ ਉਹੀ, ਜਿਹੜੇ ਬਾਕੀ ਉੱਪਰ ਡਿਜ਼ਾਈਨ ਹੁੰਦੇ ਆ ਕੋਈ ਸਜਾਵਟ ਵਾਸਤੇ, ਉਹ ਅਗਲੇ ਦੀ ਚੁਆਇਸ ਹੈ।
ਹਾਂ ਹਾਂਜੀ, ਓਕੇ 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 ਸਿੱਧੀ ਹੁੱਕ 'ਚ ਵੀ ਬਣਾ ਦਿੰਦੇ ਹੋਵੋਗੇ, ਮੱਛੀ ਹੁੱਕ 'ਚ ਵੀ ਬਣਾ ਦਿੰਦੇ ਹੋਵੋਗੇ, ਦੋਨੇ ਬਣ ਜਾਂਦੇ ਆ।
ਦੋਨੇ ਬਣ ਜਾਂਦੇ ਵੀਰੇ, ਹਾਂ ਦੋਨੇ ਬਣ ਜਾਂਦੇ।
ਓਕੇ, ਤੇ ਵੱਡੀ ਗੱਲ ਹੋਰ ਬਾਈ, ਤੁਹਾਡੀ ਨਾ ਇੱਕ ਜਿਹੜੀ ਮੇਨ ਪਲੱਸ ਪੁਆਇੰਟ ਆ ਵੀ ਤੁਹਾਡੀ ਸਫਾਈ ਦੇ ਲੋਕ ਬੜੇ ਫੈਨ ਨੇ, ਕਹਿੰਦੇ ਜੇ।
ਹਾਂਜੀ, ਸਫਾਈ ਅਸੀਂ ਵੀਰੇ ਪਟੀਨ ਨਹੀਂ ਭਰਦੇ।
ਹਾਂਜੀ। ਹੂੰ
ਚਲੋ ਹਰੇਕ ਦੀ ਥਿਊਰੀ ਆ ਕੰਮ ਕਰਨ ਦੀ, ਪਰ ਹਰੇਕ ਬੰਦਾ ਲੇੜ ਲਾ ਕੇ ਪਟੀਨ ਭਰ ਕੇ ਲੁਕਾਉਂਦਾ ਉਹਨੂੰ।
ਹਾਂ,
ਅਸੀਂ ਬਈ ਅਗਲੋਂ ਰੀਅਲ ਪਹਿਲਾਂ ਇਹ ਚੀਜ਼ ਕਰਦੇ ਹਾਂ, ਕਸਟਮਰ ਨੂੰ ਰੰਗ ਤੋਂ ਪਹਿਲਾਂ ਜਿਹੜੀ ਜਿਹਦੀ ਟਰਾਲੀ ਹੈ ਮਾਲਕ ਨੂੰ ਸੱਦ ਕੇ ਦਿਖਾ ਕੇ ਫਿਰ ਪੇਂਟ ਤੇ ਲਾਉਣੇ ਆ ਵੀ ਵੀ ਦੇਖ, ਅਸੀਂ ਪਟੀਨ ਨਹੀਂ ਭਰਦੇ,
ਧਰਮ। ਅੱਛਾ, ਰੰਗ ਤੁਸੀਂ ਬਾਅਦ ਚ ਕਰਦੇ ਹੋ, ਪਹਿਲਾਂ ਸੱਜਣ ਦੀ ਤਸੱਲੀ ਕਰਾਉਣੇ ਹੋ ਵੀ।
ਤਸੱਲੀ ਕਰਾਉਣੇ ਆ ਪਹਿਲਾਂ ਦਿਖਾ ਕੇ ਅਗਲੇ ਨੂੰ, ਬਈ ਦੇਖ ਕੰਮ ਦੇਖ ਸਾਡਾ, ਫਿਰ ਰੰਗ ਤੇ।
ਹਾਂ, ਧਰਮੇ ਇਹ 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 ਬਾਈ ਉਹਨਾਂ ਦੀ ਘੈਂਟ ਗੱਲ ਆ, ਕਿਉਂਕਿ ਬਾਅਦ ਦੇ ਵਿੱਚ ਜੇ ਕੋਈ ਕਮੀ ਪੇਸ਼ੀ ਲੱਗੇ ਫਿਰ ਬੜੀ ਦਿੱਕਤ ਆਉਂਦੀ ਆ।
ਬੜੀ ਦਿੱਕਤ ਹੁੰਦੀ ਬਈ, ਆਪ ਦਾ ਹੀ ਮਨ ਦੁਖੀ ਹੁੰਦਾ ਜੇ ਪੇਂਟ ਤੋਂ ਬਾਅਦ ਕੋਈ ਟਾਂਕਾ ਲਾਉਣਾ ਪੈ ਜੇ ਜਾਂ ਕੋਈ ਕਿਸੇ ਨੂੰ ਐਂ ਕਹਦੇ ਵੀ ਆਹ ਕਮੀ ਆ ਬਈ ਇਹਨੂੰ ਪੂਰੀ ਕਰੋ, ਉਹ ਚੀਜ਼ਾਂ ਤੇ ਮਨ ਦੁਖਦਾ।
ਪਹਿਲਾਂ ਹਾਂ ਹਾਂ
ਅਸਲ ਨੂੰ ਪਹਿਲਾਂ ਹੀ ਦਿਖਾ ਦਿਓ ਬਈ ਆਹ ਖੜੀ ਹੈ, ਦੋ ਦਿਨ ਤਿੰਨ ਦਿਨ ਟਰਾਈ ਮਾਰ ਲਾ, ਕੋਈ ਚੱਕਰ ਨਹੀਂ, ਫੇਰ ਪੇਂਟ ਤੇ ਲਾਵਾਂਗੇ।
ਹਾਂ, ਵੀ ਹੁਣ ਦੱਸ ਦੇ ਜੇ ਕਿਤੇ ਕੋਈ ਚੀਜ਼ ਲਵਾਉਣੀ ਹੈ, ਕੋਈ ਵੱਧ ਘੱਟ ਕਰਾਉਣੀ ਹੈ।
ਹੁਣ ਦੱਸ ਕੋਈ ਸਫਾਈ 'ਚ ਫਰਕ ਲੱਗਦਾ ਕੋਈ ਕਿਤੇ ਵੀ, ਜਾਨੀ ਕਿ ਟਰਾਲੀ ਦੇ ਵਿੱਚ ਕਿਤੇ ਕੋਈ ਕਮੀ ਲੱਗਦੀ ਹੈ ਵੀ ਦੱਸ ਦੇ, ਹੁਣ ਕੱਢਾਂਗੇ ਅਸੀਂ।
ਹਾਂ, ਓਕੇ ਓਕੇ ਬਾਕੀ ਬਈ ਇਹ ਸਾਰਾ ਜਿਹੜਾ ਮਤਲਬ ਬੈੱਡ ਹੋਊਗਾ ਇਹਦੇ, ਉਹ ਲੇਜ਼ਰ ਕਟਿੰਗ ਚ ਹੋਊਗਾ?
ਸਾਰਾ ਲੇਜ਼ਰ ਕਟਿੰਗ ਜੀ
ਓਕੇ, ਜਿਵੇਂ ਇਹ ਤੁਹਾਡਾ ਸਿੱਧੂ ਲਿਖਿਆ ਹੋਇਆ, ਅਗਲਾ ਕੋਈ ਵੀ ਸੱਜਣਾ ਆਪਣਾ ਗੋਤ ਲਿਖਿਆ ਵੀ,
ਸਿੱਧੂ ਕਾ ਕੋਈ ਵੀ ਲਿਖਾ ਸਕਦਾ, ਬਾਕੀ ਆਪਾਂ ਕਿਤੋਂ ਕਢਾਉਣਾ ਨਹੀਂ, ਇਹ ਆਪਣੇ ਆਪ ਦੀ ਮਸ਼ੀਨ ਲੱਗੀ ਹੋਈ ਅੰਦਰ, ਆਪਾਂ ਕੱਢਣਾ ਆਪ ਆਪ ਸਾਰਾ ਕੁਝ ਆਪਣੇ ਕੋਲ ਆਪਦਾ ਹੈ, ਆਪਾਂ ਕਿਤੋਂ ਕਟਾਉਣਾ ਨਹੀਂ ਵੀ ਅਸੀਂ ਤਾਂ ਵੀ ਕਢਾ ਲਿਆਂਦਾ ਹੁਣ ਸਾਤੋਂ ਜਾਈਦਾ ਨਹੀਂ, ਸਾਡੇ ਕੋਲ ਆਪਦੀ ਅੰਦਰ ਲੱਗੀ ਹੈ ਮਸ਼ੀਨ, ਜਿਹੜਾ ਕੁਛ ਮਰਜ਼ੀ ਦੱਸੋ ਉਹੀ ਕੱਟਿਆ ਜਾਊ।
ਅੱਛਾ ਆਪਾਂ ਹੀ ਅੰਦਰ ਹੀ ਸਾਰਾ ਕਰਦੇ ਆ। ਓਕੇ, ਹਾਂ, ਓਕੇ। ਤਾਂ ਮੈਂ ਨੀਚੋਂ ਵੀ ਦਿਖਾ ਬਈ ਇਹਨੂੰ ਸਾਰੀ। ਇਹ ਬਿਨਾਂ ਜੈਕ ਵਾਲੀ ਦੱਸਿਆ ਦੀ ਬਾਈ ਹਨਾ?
ਨਹੀਂ ਜੈਕ ਵਾਲੀ ਹੈ ਵੀਰੇ, ਉਹ ਥੱਲੇ ਘੋੜੀ ਲੱਗੀ ਹੋਈ ਮੂਹਰੇ,
ਅੱਛਾ, ਜੈਕ ਵਾਲੀ ਹੈ, ਉਹ ਉੱਥੇ ਲੱਗੀ ਹੋਈ ਆ। ਓਕੇ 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 ਤੇ ਬਈ ਜਿਹੜਾ ਪੀਟੀਓ ਵਾਲਾ ਸਿਸਟਮ ਹੁੰਦਾ ਉਹ ਕੀ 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 ਗੱਲਬਾਤ ਹੁੰਦੀ ਹੈ, ਉਹ ਇਹਤੇ ਲੱਗਿਆ ਹੋਇਆ?
ਉਹ ਇੱਧਰ ਲੱਗੀ, ਉਹ ਇਹਦੇ ਲੱਗਿਆ ਹੋਇਆ ਪੀਟੀਓ ਸਿਸਟਮ ਆ ਗਿਆ ਪੀਟੀਓ ਸਿਸਟਮ ਇਹਦਾ।
ਅੱਛਾ, ਆਹ ਆ ਗਿਆ ਪੀਟੀਓ ਸਿਸਟਮ।
ਬਾਕੀ ਇਹਦਾ ਕੋਈ ਦਿਖਾਵਾ ਨਹੀਂ ਕਰਿਆ, ਸਾਰਾ ਅੰਡਰਗਰਾਉਂਡ ਹੈ। ਜਦੋਂ ਬੰਦੇ ਨੇ ਵਰਤਣੀ ਆ ਉਦੋਂ ਇੱਥੇ ਲੋਕ ਲੱਗਿਆ, ਇਹ ਟੰਗਿਆ ਜਾਊਗਾ, ਉਦੋਂ ਕ੍ਰਾਸ ਪਊਗਾ, ਉਦੋਂ ਬਿਨਾ ਬਸ ਬੰਦ ਆ ਇਹ, ਲੋਕ ਹੈ, ਕੋਈ ਪਤਾ ਨਹੀਂ ਕਿਸੇ ਨੂੰ।
ਅੱਛਾ, ਨਹੀਂ ਕਿਸੇ ਨੂੰ ਪਤਾ ਨਹੀਂ ਲੱਗਦਾ।
ਆਹ ਇਹਦਾ ਲੀਵਰ ਆ ਗਿਆ,
ਹੂੰ
ਜਦੋਂ ਆਪਾਂ ਤੋਰਨੀ ਹੈ ਟਰਾਲੀ, ਲੀਵਰ ਇੱਥੇ ਤੇ ਨਹੀਂ ਨਿਊਟਰਲ ਹੈ, ਇੱਥੋਂ ਤੁਰੂ ਟਰਾਲੀ।
ਹਾਂਜੀ, ਅੱਛਾ ਇੱਥੇ ਨਿਊਟਰਲ ਹੋ ਗਿਆ।
ਇਹ ਟਰਾਲੀ ਦਾ ਪੀਟੀਓ ਇੱਥੋਂ ਹੀ ਕੰਮ ਕਰੂਗਾ, ਜਦੋਂ ਆਪਾਂ ਤੋਰਨੀ ਇੱਥੋਂ ਕੰਮ ਕਰੂਗਾ।
ਓਕੇ, ਠੀਕ ਆ।
ਕੋਈ ਜਗਾੜ ਨਹੀਂ ਲਾਇਆ, ਰੀਨਲ ਜਗਾੜ ਲਾਇਆ, ਘੋੜੇ ਦਾ ਲੀਵਰ ਆ ਸਾਰਾ ਕੁਝ, ਜਗਾੜਬਾਜੀ ਨਹੀਂਗਾ ਵੀ ਆਪਾਂ ਬਣਾ ਕੇ ਆਪਦਾ ਸਰਕੇ ਦਾ ਲਾਤਾ, ਇੱਥੇ ਲੌਕ ਹੋ ਗਿਆ ਇਹ ਨਾ ਉਧਰ।
ਅੱਛਾ, ਹੂੰ ਦੇਖੋ ਧਰਮ ਕਿਉਂ ਬਈ ਇਹੀ ਹੁੰਦੀ ਆ ਅਸਲ, ਜਿਵੇਂ ਕਹਿੰਦੀ ਨਾ ਚੰਗੇ ਗੁਰੂ ਦੇ ਚੰਡੇ ਚੇਲੇ ਦੀ ਨਿਸ਼ਾਨੀ ਹੁੰਦੀ ਆ ਵੀ ਹਰ ਇੱਕ ਚੀਜ਼ ਧਿਆਨ 'ਚ ਰੱਖਣੀ ਹੈ ਨਾ।
ਹੂੰ ਇਹੀ ਹੁੰਦਾ
ਇਹਨੂੰ ਵੀ ਡਬਲ ਜੈਕ ਕਿ ਸਿੰਗਲ ਹੈ ਫਿਰ?
ਡਬਲ ਜੈਕ ਆ ਵੀਰੇ ਇਹ, ਅਠਾਰਾਂ ਅਠਾਰਾਂ ਸਵਾ ਸੱਤ ਸਾਢੇ ਸੱਤ ਟਰਾਲੀ ਦਾ ਸਾਈਜ਼ ਹੈ
ਅੱਛਾ, ਡਬਲ ਜੈਕ ਹੈ। ਓਕੇ, ਤੇ ਜਿਹੜਾ ਇਹਨੂੰ ਹਿੱਸਾ ਵੀ ਇਹ ਫਿਰ ਕਾਹਦਾ ਵਰਤ ਰਹੇ ਹੋ ਤੁਸੀਂ?
ਇਹ। ਹਿੱਸਾ ਇਹ ਟਾਟਾ ਦੀ ਗੱਡੀ ਦਾ ਹੁੰਦਾ ਵੀਰੇ, ਟਾਟੇ ਦਾ ਗੱਡੀ ਦਾ ਟਰੱਕ ਵਾਲਾ ਹਿੱਸਾ।
ਅੱਛਾ, ਟਾਟਾ ਦੀ ਗੱਡੀ ਦਾ ਟਰੱਕ ਵਾਲਾ ਹਿੱਸਾ ਗਾ। ਓਕੇ, ਜਿਵੇਂ ਇਹ ਤਾਂ ਆ ਗਿਆ ਬਈ ਸਿੰਗਲ ਟਾਇਰਾਂ ਦੇ ਵਿੱਚ ਹਨਾ, ਆਪਣੇ ਜਿਵੇਂ ਕਹਿ ਦਈਏ ਸਿੰਗਲ ਹਿੱਸੇ ਦੇ ਵਿੱਚ, ਜੇ ਕੋਈ ਸੱਜਣ ਡਬਲ 'ਚ ਚਾਹੇ ਉਹ ਵੀ ਕਰ ਦੋਗੇ?
ਹਾਂਜੀ ਹਾਂਜੀ, ਸਿੰਗਲ ਹਿੱਸੇ ਚ ਆ ਗਈ ਇਹ ਤਾਂ। ਡਬਲ ਚ ਵੀ ਬਣਦੇ ਵੀਰੇ, ਡਬਲ ਚ ਵੀ ਕਰਾਂਗੇ, ਉਹਦੇ ਝੂਲਾ ਸਿਸਟਮ ਵੀ ਲਾਵਾਂਗੇ, ਉਹਨੂੰ ਹਲ ਚੱਲ ਵੀ ਕਰਾਂਗੇ, ਬੈਲੈਂਸ।
ਅੱਛਾ, ਬੈਲੈਂਸ ਜਿਹੜਾ ਬਰਾਬਰ ਰਹੇ, ਮਤਲਬ ਕਮਾਣੀਆਂ ਪੱਟੇ ਜਿਵੇਂ ਕਿ।
ਹਾਂ, ਉਹ ਕਮਾਣੀ ਸਿਸਟਮ। ਹਾਂ,
ਓਕੇ ਓਕੇ ਧਰਮੇ ਦੇਖ ਲੈ ਬਾਈ ਉਰੀ ਕਮਾਣੀਆਂ ਸਿਸਟਮ, ਜਿਵੇਂ ਉਹ ਤੇ ਸਿੱਧੂ ਲਿਖਿਆ ਤੇ ਤੇ ਬਰਾੜ ਲਿਖਿਆ ਹੋਇਆ ਹਨਾ।
ਉਹ ਵੀਰੇ ਅਸੀਂ ਪਹਿਲਾਂ ਵੀ ਤੋਰੀ ਸੀ ਤਰਨ ਤਾਰਨ, ਪਹਿਲਾਂ ਹੀ ਵੀਡੀਓ ਪਾਈ ਸੀ, ਉਹ ਪੰਜਾਬ ਦੀ ਪਹਿਲੀ ਟਰਾਲੀ ਸੀ।
ਅੱਛਾ,
ਜਿਹੜਾ ਇਹ ਸਿਸਟਮ ਹੈ ਕਿਸੇ ਨੇ ਨਹੀਂ ਲਾਇਆ,
ਝੂਲਾ ਸਿਸਟਮ ਝੂਲਾ ਸਿਸਟਮ ਆਪਾਂ ਪਹਿਲਾਂ ਲਾਇਆ ਸੀ, ਲਾਉਂਦੇ ਤਾਂ ਸੀ, ਪਰ ਉਹ ਜਗਾੜ ਸੀ। ਜਿਹੜਾ ਆਪਾਂ ਲਾਇਆ ਓਰੀਜਨਲ ਸੀ। ਅੱਛਾ। ਉਹਦਾ ਕਿਤੋਂ ਵੀ ਕੁਝ ਡਿੱਗਦਾ, ਨਟ ਵੀ ਲੈ ਕੇ ਪਵਾ ਸਕਦਾ ਬੰਦਾ। ਓਕੇ ਓਕੇ ਜੇ ਕਿਤੇ ਖੜਦੀ ਹੈ, ਪਹਿਲੀ ਗੱਲ ਤਾਂ ਦਿੱਕਤ ਆਉਂਦੀ ਨਹੀਂ ਉਹਨੂੰ, ਕਿਉਂਕਿ ਬਹੁਤ।
ਵਧੀਆ ਸਿਸਟਮ ਸੀਗਾ ਉਹ।
ਠੀਕ ਆ।
ਜੇ ਕੋਈ ਦਿੱਕਤ ਆਉਂਦੀ ਵੀ ਹੈ ਤਾਂ ਬੰਦਾ ਕਿਤੋਂ ਵੀ ਚੀਜ਼ ਉਹਦਾ ਨਟ ਲੈ ਕੇ ਪਾ ਸਕਦਾ।
ਹੂੰ
ਉਹ ਉਹੀ ਗੱਡੀਆਂ ਵਾਲਾ ਪਾਰਟ ਮਿਲ ਜਾਂਦਾ ਹੈ।
ਕਿਉਂਕਿ ਮੇਨ ਉਹੀ ਪਾਰਟ ਗੱਡੀਆਂ ਵਾਲਾ ਹੈ, ਉਹੀ ਗੱਡੀਆਂ ਵਾਲੇ ਤੋਂ ਹਰ ਇੱਕ ਸਮਾਨ ਮਿਲ ਜਾਂਦਾ। ਤੇ ਜਿਹੜੀਆਂ ਸੱਜਣਾ ਆਹ ਟਰਾਲੀਆਂ ਇਧਰੋਂ ਤਿਆਰ ਖੜੀਆਂ ਨੇ, ਇਹ ਕੀ ਕੀ ਸਾਈਜ਼ ਦੀਆਂ ਨੇ ਬਾਈ?
ਇਹ ਤੇਰਾਂ ਸੱਤ ਆ, ਉਹ ਚੌਦਾਂ ਸੱਤ ਆ ਵੀਰੇ।
ਅੱਛਾ, ਇਹ ਤੇਰਾਂ ਸੱਤ ਹੈ, ਉਹ ਚੌਦਾਂ ਸੱਤ ਹੈ।
ਇਹ ਚੌਦਾਂ ਚੌਦਾਂ ਸੱਤ ਆ।
ਇਹ ਮਤਲਬ ਜਿਹੜੀਆਂ ਆਹ ਖੜੀਆਂ ਨੇ, ਇਹ ਕਿੱਥੇ ਜਾ ਰਹੀਆਂ ਨੇ ਦੋਨੇ, ਕਿੱਥੋਂ ਦੀਆਂ ਨੇ?
ਇਹ ਤਾਂ ਜਾਣੀ ਆ ਵੀਰੇ ਬਾਗੇ ਪੁਰਾਣੇ ਕੋਲੇ।
ਅੱਛਾ,
ਆਹ ਜਾਣੀ ਇੱਧਰ ਸਾਡੇ ਭਾਗੀ ਬੰਦਰ ਬਠਿੰਡੇ ਕੋਲੇ, ਬਠਿੰਡੇ ਕੋਲੇ।
ਭਾਗੀ ਬਾਂਦਰ। ਓਕੇ, ਤੇ ਆਹ ਵਾਲੀਆਂ?
ਇਹ ਸਰਸੇ ਕੋਲੇ ਜਾਣੀ ਹੈ।
ਓਕੇ,
ਆਹ ਆਪਣਾ ਹੈਗਾ ਵਿਰਕ ਪਿੰਡ, ਵਿਰਕਾਂ ਦੀ ਹੈ। ਇਹ ਮੁੰਡਾ ਕੈਨੇਡਾ ਬੈਠਾ, ਉੱਥੇ ਹੀ ਸਾਈ ਪਾਈ ਆ ਬੰਦੇ ਨੇ, ਉੱਥੇ ਟਰਾਲੀ ਬਣ ਰਹੀ ਹੈ।
ਬਿਰਕ ਪਿੰਡ,
ਉਹ ਵੀ ਕੈਨੇਡਾ ਬੈਠਾ ਮੁੰਡਾ, ਦੇਖੋ ਉਹਨਾਂ ਦੇ ਭਰੋਸੇ ਤੇ ਕੰਮ ਦੇਖ ਲਓ ਤੁਸੀਂ, ਇੱਕ ਬੰਦਾ ਬਾਹਰ ਬੈਠਾ।
ਠੀਕ ਹੈ, ਉਹ ਵੀ ਉੱਥੋਂ ਆਈ ਹੈ। ਬਈ ਇੱਕ ਹੱਥ ਹੋਰ ਗੱਲ ਇਹ ਤੋਂ ਜ਼ਿਆਦਾ ਹੀ, ਫਰਸ਼ ਕਿਹੜਾ ਲਾਉਣੇ ਤੁਸੀਂ ਜਦ?
ਇਹ ਸ਼ਿਪ ਦਾ ਫਰਸ਼ ਹੈ ਵੀਰੇ, ਸ਼ਿਪ ਦਾ ਵੀ ਲਾਉਣੇ ਆਪਾਂ, ਟਾਟਾ ਦਾ ਵੀ ਲਾਉਣੇ, ਛੇ ਐਮ ਐਮ ਪੰਜ ਐਮ ਐਮ, ਉਹ ਗਾਹਕ ਦੀ ਚੁਆਇਸ ਹੈ, ਜਿਹੜਾ ਸਾਨੂੰ ਕਹੇ ਉਹ ਲਾ ਦਿਆਂਗੇ।
ਹਾਂ ਹਾਂਜੀ, ਸਿੱਪ ਦਾ ਫਰਸ਼ ਇਹ ਤਾਂ ਮਿਲਦੀ ਹੋਊ ਚਾਦਰ ਆਪਾਂ ਨੂੰ ਓਲਡ, ਪੁਰਾਣੀ ਪੁਰਾਣੀ ਮਿਲਦੀ ਹੈ।
ਓਲਡ ਮਿਲਦੀ ਹੈ, ਪੁਰਾਣੀ ਜੀ ਇਹ। ਹਾਂਜੀ, ਜਿਹੜੀ ਟਾਟਾ ਦੀ ਆ ਉਹ ਨਵੀਂ ਮਿਲੂ ਆਪਾਂ ਨੂੰ, ਨਿਊ ਲਾਵਾਂਗੇ ਫਰੈਸ਼, ਉਹ ਫਰੈਸ਼ ਲੱਗੂਗੀ।
ਤੇ ਉਦਾਂ ਆਪਾਂ ਕੋਈ ਪਾਰਟ ਹੋਰ ਤਾਂ ਨਹੀਂ ਪੁਰਾਣਾ ਵਰਤਦੇ, ਉਹ ਨਵੀਂ ਲਾਵਾਂਗੇ। ਓਕੇ,
ਬਾਕੀ ਤੁਸੀਂ ਸਫਾਈ ਚੈੱਕ ਕਰ ਰਹੇ ਹੋ ਵੀ ਜਿਵੇਂ ਆਪਣੀਆਂ ਬਾਹਰੋਂ ਮੁੰਡਿਆਂ ਨੇ ਸਾਈਆਂ ਦੇ ਦਿੱਤੀਆਂ, ਉਹਨਾਂ ਨੇ ਕਿਹੜਾ ਕੇ ਟਰਾਈ ਮਾਰਨੀ ਹੈ, ਕੁਝ ਵੀ ਕਰਨਾ, ਪਰ ਸਾਡੇ ਭਰੋਸੇ ਬੈਠੇ, ਪਰ ਅਸੀਂ ਉਹਨਾਂ ਦਾ ਭਰੋਸਾ ਨਹੀਂ ਵੀ ਐਡਾ ਬੰਦਾ ਬੈਠਾ ਆਪਾਂ ਉਹ ਜਿਹਾ ਕੰਮ ਕਰਦੇ ਯਾਰ ਤੋਰ ਕੇ ਨਾ ਕੰਮ ਇੱਕ ਨੰਬਰ ਹੀ ਭੇਜਾਂਗੇ ਵਿਸ਼ਵਾਸ ਦੀ।
ਹਾਂ ਸਹੀ ਗੱਲ ਹੈ ਬਈ। ਮੇਨ ਗੱਲ ਹੁੰਦੀ ਹੈ ਵਿਸ਼ਵਾਸ ਦੀ, ਹਨਾ?
ਹਾਂ
ਕਿਉਂਕਿ ਜਿਹੜੇ ਬਾਹਰਲੇ ਸੱਜਣ ਨੇ ਨਾ, ਬੜੀ ਵਿਚਾਰੇ ਇਕੱਠੇ ਮਿਹਨਤ ਕਰਦੇ ਆ, ਉਹ ਉਹਨਾਂ ਨੂੰ ਨਾ ਮਤਲਬ ਜਿਵੇਂ ਕਹਿ ਦਈਏ ਇੱਕ ਬੰਦੇ ਚਾਹੀਦੇ ਨੇ ਵੀ ਜਿਹੜੇ ਮਤਲਬ ਉਹਨਾਂ ਦੇ ਵਿਸ਼ਵਾਸ ਤੇ ਪੂਰੇ ਉਤਰਨ, ਖਰੇ ਉਤਰਨ।
ਕਰਦੇ ਬਈ, ਬਹੁਤ ਔਖਾ ਪੈਸਾ ਪਾਉਂਦਾ ਵਿਸ਼ਵਾਸ ਤੇ ਪੂਰੇ ਤਨ। ਬਾਕੀ ਉਹਨਾਂ ਨੂੰ ਆਪਣੇ ਨੂੰ ਸ਼ੌਂਕ ਜ਼ਿਆਦਾ ਆ ਵੀ ਉਹਨਾਂ ਨੇ ਜਿਹੜੀ ਉਹ ਚੀਜ਼ ਭਾਲਦੇ ਆ ਉਹੀ ਮਿਲੇ ਉਹਨਾਂ ਨੂੰ, ਮਨ ਹੁੰਦਾ ਬੰਦੇ ਦਾ ਉਧਰ ਬੈਠਾ
ਭਾਲਦੇ ਵੀ ਆ ਲੱਖੇ ਵੀਰੇ, ਗੱਲ ਇਹ ਵੀ ਹੈ ਬਾਹਲੇ ਸੱਜਣ ਨਾ ਇਧਰੋਂ ਪੈਲੀਆਂ ਵੇਚ ਕੇ ਮਜਬੂਰੀ ਦੇ ਕਾਰਨ ਗਏ ਹੋਏ ਆ, ਉਹ ਉਹਨਾਂ ਦੇ ਨਾ ਦਿਲ ਦੇ ਵਿੱਚ ਹੁਣ ਇਹ ਚਾਹਣਾ ਵੀ ਜਿਹੜੇ ਸੰਦ ਅਸੀਂ ਖੇਤੀਬਾੜੀ ਦੇ ਉਦੋਂ ਵੇਚ ਕੇ ਆਏ ਆ, ਵੀ ਅਸੀਂ ਹੁਣ ਬਣਾਉਣੇ ਆ, ਹਨਾ?
ਗਏ ਹੋਏ ਬਾਈ ਉਹ ਬਣਾਉਣੇ ਆ, ਬਣਾਉਣੇ ਆ, ਇਹ ਤਾਂ ਪਰ ਹੈਗੀ ਹੈ ਬਈ।
ਹਾਂ, ਤੇ ਇਹ ਵੀ ਆਪਣੀ ਪੀਟੀ ਸਿਸਟਮ ਹੀ ਆ।
ਇਹ ਵੀ ਨਹੀਂ, ਇਹ ਸਿੰਪਲ ਹੈ। ਇਹਦੀ ਆਪਾਂ ਨੂੰ ਪਾਈਪ ਬਲੌਕ ਹੁੰਦੀ ਹੈ ਇਹਦੇ ਵਿੱਚ, ਜਿਹੜੀ ਜੈਕ ਪਾਈਪ ਹੈ, ਅੰਡਰਗਰਾਉਂਡ ਕਰੋ, ਆਹ ਚਾਬੀ ਹੈ ਤੇ ਲੋਕ ਲਾਓ ਇਹਨੂੰ, ਜਿਵੇਂ ਮਰਜ਼ੀ ਲਾ ਕੇ ਚਾਬੀ ਲੋਕ ਘਰੇ ਰੱਖ ਲਓ।
ਅੱਛਾ, ਸਿੰਪਲ ਆ ਜਿਹੜੀ ਆਪਣੀ ਜੈਕ ਪਾਈਪ ਆ। ਓਕੇ, ਬਸ ਧਰਮੇ ਇਹ ਇਹਦੇ ਇਹ ਇਹਦਾ ਉਸਤਾਦ ਫਾਇਦਾ ਕੀ ਹੈ ਲੋਕ ਦਾ?
ਇਹ ਨਹੀਂਗਾ ਵੀ ਇਹਦਾ ਫਾਇਦਾ ਇਹ ਹੈ, ਜਦੋਂ ਆਪਾਂ ਟਰਾਲੀ ਕਿਸੇ ਨੂੰ ਮੰਗਵੀਂ ਦੇਣੀ ਹੈ, ਉਹ ਬੰਦਾ ਜਿੱਕ ਲਾ ਕੇ ਪਾਈਪ ਚੱਕ ਟਰਾਲੀ ਚੱਕਦਾ, ਉਹ ਤੇਲ ਕਿਸੇ ਦਾ ਕਿਹੋ ਜਿਹਾ ਹੁੰਦਾ, ਕਿਸੇ ਦਾ ਕਿਹੋ ਜਿਹਾ ਹੁੰਦਾ।
ਹਾਂ, ਹੂੰ ਕਿਸੇ ਦਾ ਕਿਸੇ ਜਾਂਦਾ।
ਟਰਾਲੀ ਆਪਾਂ ਪਵਾ ਦਿੰਦੇ ਹਾਂ, ਪਹਿਲਾਂ ਘਰੋਂ ਕਹਿ ਕੇ ਤੋਰਦੇ ਹਾਂ ਬਾਈ ਲਿਫਟ ਨਾ ਚੱਕੀ, ਪਰ ਫਿਰ ਵੀ ਅਗਲਾ ਚੱਕ ਲੈਂਦਾ।
ਹਾਂ, ਮੱਲੋ ਮੱਲੀ ਲੋਕ ਲਾਓ, ਅਗਲਾ ਕੰਮ ਲੂ ਤੇ ਛੱਡ ਜੂ, ਬਲਕਿ ਲਿਫਟ ਨਹੀਂ ਚੱਕ ਸਕਦਾ, ਆਪਣੇ ਤੇਲ ਨੂੰ ਕੋਈ ਨੁਕਸਾਨ ਨਹੀਂ ਹੋਊਗਾ, ਹਨਾ?
ਇਹਨੂੰ ਚਾਬੀ ਪਾਈਪ ਵਿੱਚ ਪਾਓ, ਲੋਕ ਲਾਓ, ਬਾਈ ਲੈ ਜਾ, ਕੰਮ ਲਓ ਛੱਡੋ, ਲਿਫਟ ਨਹੀਂ ਚੱਕਦਾ, ਲਿਫਟ ਨਹੀਂ ਚੱਕਦਾ, ਨੁਕਸਾਨ ਨਹੀਂ ਹੁੰਦਾ।
ਤੇ ਮਿੱਤਰੋ ਇੱਧਰ ਦੇਖੋ, ਹਨਾ, ਆ ਸਾਰੀਆਂ ਟਰਾਲੀਆਂ ਰੈਡੀ ਹੋ ਰਹੀਆਂ ਨੇ। ਵੀ ਬਾਈ
ਕਿ ਆਪਣੇ ਕੋਲ ਮਾਲ ਸਾਰਾ ਨਿਊ ਆਉਂਦਾ, ਕੋਈ ਐ ਨਹੀਂਗਾ ਵੀ ਪੁਰਾਣਾ ਲਾਉਂਦੇ ਜਾਂ ਉਹ ਲਾਉਂਦੇ, ਫਰੈਸ਼ ਮਾਲ ਆਉਂਦਾ ਸਾਰਾ।
ਹਾਂ, ਆਹ ਤੇ ਸਾਰਾ ਫਰੈਸ਼ ਮਾਲ ਆ। ਬਾਕੀ ਇੱਧਰਲੇ ਪਾਸੇ ਤਾਂ ਮੈਂ ਦਿਖਾ ਦੇ, ਆਹ ਰੇਲ ਦੇ ਹਿੱਸੇ ਪੈਣੇ ਆ, ਰਿਮ ਰੁਮ ਸਾਰੇ ਚੀਜ਼ ਬਾਈ ਉਹਨਾਂ ਨੂੰ ਹਰ ਇੱਕ ਮਿਲ ਜਾਂਦੀ ਆ।
ਰੇਲ ਦੇ ਹਿੱਸੇ
ਤੇ ਬਾਕੀ ਹੁਣ ਬਾਹਲੇ ਸੱਜਣ ਇਹ ਸੋਚਣਗੇ ਵੀ ਪਤਾ ਨਹੀਂ ਭਰਾ ਉਰੀ ਇਕੱਲੇ ਟਰਾਲੀਆਂ ਬਣਾਉਂਦੇ, ਕੱਲੀਆਂ ਟਰਾਲੀਆਂ ਦਾ ਬਾਈ ਉਰੀ ਕੰਮ ਨਹੀਂ ਕਰਦੇ, ਬਾਈ ਉਰੀ ਖੇਤੀਬਾੜੀ ਦਾ ਹਰ ਇੱਕ ਸੰਦ ਹੀ ਬਣਾ ਦਿੰਦੇ ਆ। ਤੇ ਉਸਤਾਦ ਜੀ ਜਿਹੜੀ ਆਹ ਖੜੇ ਇੱਧਰਲੇ ਪਾਸੇ ਜੀ,
ਪੇਂਟ ਦਿਖਾ ਦੇ। ਹੁਣ ਹਾਂਜੀ, ਇਹ ਪੁਰਾਣੀ ਟਰਾਲੀ ਰੈਡੀ ਕਰੀ ਅਸੀਂ,
ਅਸੀਂ ਪੁਰਾਣੀ ਟਰਾਲੀ ਨੂੰ ਉਹ ਕੀਤੀ ਹੈ, ਸਰ ਜੱਜਮੈਂਟ ਜਮੇ ਨਹੀਂ ਹੁੰਦੀ ਬਈ ਹੈ,
ਮੋਡੀਫਾਈ ਕਰੀ ਹੈ ਪੁਰਾਣੀ। ਜੱਜਮੈਂਟ ਨਹੀਂ ਹੁੰਦੀ ਬਈ ਫਿਰ।
ਕੋਈ ਸੱਜਣ ਸੋਚ ਸਕਦਾ ਬਈ ਇਹਦੀ ਕੋਈ ਫੋਟੋ ਹੈਗੀ ਤੁਹਾਡੇ ਲਈ ਜਦੋਂ ਪਹਿਲਾਂ ਹੀ ਦੀ ਇਹ?
ਫੋਟੋ ਹੈਗੀ ਹੈ, ਦੇਵਾਂਗੇ ਬਈ।
ਲੈ ਮਿੱਤਰੋ, ਅਸੀਂ ਨਾਲ ਦੀ ਨਾਲ ਨਾ ਸ਼ਾਰਟ ਚਲਾਤਾ। ਪਹਿਲਾਂ ਐਦਾਂ ਦੇ ਰੂਪ ਦੇ ਵਿੱਚ ਸੀ ਪੁਰਾਣੀ ਟਰਾਲੀ ਤੇ ਹੁਣ ਕਰੋ ਇਹਦਾ ਨਵਾਂ ਰੂਪ ਚੈੱਕ। ਬਈ ਇਹਦੇ ਵਿੱਚ ਕੀ ਕੀ ਤਬਦੀਲੀ ਕੀਤੀ ਆਪਾਂ ਨੇ, ਮੈਨੂੰ ਇਹ ਦੱਸਿਓ।
ਇਹਦੇ ਵਿੱਚ ਅਸੀਂ ਸਾਰਾ ਕੁਝ ਹੀ, ਪਹਿਲੀ ਗੱਲ ਤਾਂ ਲਾਈਟਾਂ ਲਾਈਆਂ ਸਾਰੀਆਂ ਅਸੀਂ, ਫਿਰ ਆਹ ਡਿਜ਼ਾਈਨ ਹੋ ਗਏ, ਬੈੱਡ ਨਵਾਂ ਇਹਦਾ ਲੇਜ਼ਰ ਕਟਿੰਗ ਦੇ ਵਿੱਚ ਲੱਗਿਆ ਬਾਈ ਸਾਰਾ।
ਓਕੇ ਓਕੇ,
ਆਹ ਸਾਰੀ ਆਹ ਸਿਸਟਮ ਲੱਗ ਕੇ ਡਾਲੇ ਡੂਲੇ ਵਿਚਾਲੋਂ ਖੁੱਲ ਗਏ ਮਗਰ, ਯਾਨੀ ਕਿ ਜਿੰਨਾ ਕੁ ਵੀ ਇਹਦਾ ਕਰਨ ਵਾਲਾ ਸੀ ਮੋਡੀਫਾਈ, ਜਿੰਨਾ ਕੁ ਗਾਹਕ ਨੇ ਕਿਹਾ ਸੀ ਸਾਰਾ ਕਰਿਆ ਹੋਇਆ।
ਪੈਰਦਾਨ ਬਣਾਤੇ। ਆਹ ਤੇ ਇੱਕ ਹੋਰ ਗੱਲ ਧਰਮੇ ਓਏ, ਐਦਾਂ ਸੱਜਣ ਸਟicker ਲਵਾ ਲੈਂਦੇ ਆ ਸਭ, ਦਾਣਾ ਪਾਣੀ ਤੇਰਾ ਏ, ਕਟਿੰਗ ਹੋਈ ਹੋਈ ਆ, ਇਹਨੇ ਨਾ ਮੀਟਰਾਂ ਦੇਖ ਲੈਣੇ ਹੀ ਰਹਿਣਾ ਨਾ।
ਇਹ ਕਟਿੰਗ ਕਰੀ ਹੋਈ ਹੈ ਚੈਨਲ 'ਚ, ਇਹਨੇ ਐਂ ਹੀ ਰਹਿਣਾ।
ਹਾਂ, ਤੇ ਇੱਕ ਬਈ ਇਹਨੂੰ ਦੱਸਿਓ ਇਹ ਕੀ ਕੀ ਕੁਛ ਇਹਦੇ ਵਿੱਚ ਤਬਦੀਲ ਕੀਤਾ। ਇਹ ਟਰਾਲੀ ਦਾ ਸਾਈਜ਼ ਪ੍ਰੋਪਰ ਹੀ ਸੀ ਕਿ ਵੱਡੀ ਛੋਟੀ ਕੀਤੀ ਆ?
ਨਹੀਂ, ਸਾਈਜ਼ ਪ੍ਰੋਪਰ ਹੀ ਸੀ ਵੀਰੇ।
ਹਾਂਜੀ
ਜੈਕ ਦੀ ਸੈਟਿੰਗ ਕਰੀ ਹੈ, ਜੈਕ 'ਚ ਥੋੜਾ ਨੁਕਸੀ ਵਜਨ ਪਾਈ ਤੋਂ ਚੱਕਦੀ ਨਹੀਂ ਸੀ, ਉਹ ਸੈੱਟ ਕਰਿਆ ਸੀ, ਸਾਰੀ ਮੋਡੀਫਾਈ ਕਰੀ ਹੈ, ਬੈੱਡ ਨਵਾਂ ਲੱਗਿਆ।
ਹਾਂਜੀ, ਓਕੇ। ਹੂੰ,
ਤੇ ਬਾਕੀ ਕੁਝ ਹੋਰ ਜਿੱਥੇ ਕੋਈ ਕਮੀ ਲੱਗੀ ਸਾਨੂੰ, ਕੋਈ ਵੈਲਡਿੰਗ ਕੱਪੇ ਦੀ ਗ੍ਰਾਈਂਡਰ ਗਰੂੰਡਰ ਮਾਰ ਕੇ ਉਹ ਸੈੱਟ ਕਰੀਏ ਸਾਰੀ, ਸਾਰਾ ਸੈੱਟ ਕਰਿਆ।
ਉਹ ਸਾਰਾ ਸੈੱਟ ਕੀਤਾ ਆ। ਆ ਵੀ ਸਾਰਾ ਤੁਸੀਂ ਹੁਣ ਲਾਇਆ ਹਨਾ ਇਹਦੇ?
ਇਹ ਸਾਰਾ ਨਵਾਂ ਲੱਗਿਆ ਬੰਪਰ।
ਓਕੇ। ਤੇ ਧਰਮੇ ਹੁਣ ਗੱਲ ਇਹ ਆ, ਜਿਹੜੇ ਸੱਜਣ ਦੀ ਕੋਈ ਟਰਾਲੀ ਹੈਗੀ ਆ, ਹੁਣ ਉਹਨਾਂ ਦੇ ਘਰਦਿਆਂ ਨੂੰ ਖੁਦ ਵੀ ਯਕੀਨ ਨਹੀਂ ਆਉਣਾ ਵੀ ਸਾਡੀ ਟਰਾਲੀ ਉਹੀ ਆ ਗਈ,
ਜਦੋਂ ਅਸੀਂ ਪੇਂਟ ਕਰਕੇ ਖੜਾਤੀ ਨਹੀਂ ਯਕੀਨ ਆਉਂਦਾ ਉਹਨਾਂ ਨੂੰ।
ਹੈਨਾ? ਤੁਸੀਂ ਦੇਖੋ ਸਫਾਈ ਚੈੱਕ ਕਰਦਾ ਧਰਮੇ, ਕੋਈ ਲੱਗਦੀ ਹੈ ਕਿਸੇ ਪਾਸਿਓਂ? ਬਈ ਕਲਰ ਇਹ ਤਾਂ ਬਿਲਕੁਲ ਹੀ ਉਤਾਰਿਆ ਸੀ ਪਹਿਲਾਂ।
ਜਮਾ ਉਤਾਰ ਕੇ ਬਈ ਸਾਰਾ ਪੇਂਟ ਕਾਸਟਿਕ ਮਾਰ ਕੇ ਜਮਾ ਲਾ ਕੇ ਫੇਰ ਤਵਾਰੀ ਕਰੇ।
ਅੱਛਾ, ਦੇਖ ਲੈ ਧਰਮੇ ਓਏ, ਇੱਕ ਪਰਸੈਂਟ ਕਿਤੋਂ ਤਾਂ ਐ ਲੱਗੇ ਨਾ ਵੀ ਯਾਰ ਕਿਤੋਂ ਦਾ ਵੀ ਇਹ ਟਰਾਲੀ ਪੁਰਾਣੀ ਆ, ਜਮੀ ਜੱਜ ਨਹੀਂ ਹੋ ਰਹੀ। ਬਈ ਹੁਣ ਜਿਹੜੀਆਂ ਆਪਣੀਆਂ ਨਵੀਆਂ ਟਰਾਲੀਆਂ ਬਣੀਆਂ ਖੜੀਆਂ ਨੇ ਤੁਹਾਡੀਆਂ, ਉਹ ਵੀ ਆਪਾਂ ਦਿਖਾਵਾਂਗੇ।
ਬਣੀਆਂ ਖੜੀਆਂ। ਹਾਂਜੀ ਹਾਂਜੀ, ਚਲੋ ਸਟਾਕ 'ਚ ਦਿਖਾਵਾਂਗੇ, ਉੱਥੇ ਖੜੀਆਂ ਆਪਣੇ।
ਹਾਂ, ਤੇ ਆ ਜਾ ਧਰਮੇ, ਹੁਣ ਆਪਾਂ ਜਿਹੜੀਆਂ ਟਰਾਲੀਆਂ ਸੱਜਣਾ ਦੀਆਂ ਬਣੀਆਂ ਖੜੀਆਂ ਨੇ ਨਾ, ਟਰਾਲੀਆਂ ਤੋਂ ਪਹਿਲਾਂ ਥੋੜਾ ਜਿਹਾ ਇੱਧਰਲੇ ਪਾਸੇ ਵੀ ਕੈਮਰਾ ਮਾਰਦੀ। ਤੁਹਾਨੂੰ ਜਿੱਥੇ ਵੀ ਰਾਜਸਥਾਨੀ ਐਗਰੀ ਵਰਕਸ ਲਿਖਿਆ ਹੋਇਆ ਮਿਲਣਾ ਨਾ, ਉਹ ਸਮਝਿਓ ਵੀ ਬਈ ਲੱਖੇ ਦੇ ਬਣਾਏ ਹੋਏ ਨੇ। ਆਹ ਦੇਖ ਇੰਪਲੀਮੈਂਟ ਪਈ ਲੈ, ਇੱਧਰ ਆਹ ਕਰਵਾ ਚੈੱਕ ਹੈ, ਬੱਟਾਂ ਵਾਲਾ ਜਿੰਦਰਾ ਹੈ ਬਾਈ।
ਹਾਂਜੀ, ਬਟਨ ਵਾਲਾ ਜਿੰਦਾ।
ਤੇ ਇੱਧਰਲੇ ਪਾਸੇ ਦੇਖ ਹਲ ਪਏ ਨੇ ਬਣਾਏ ਹੋਏ, ਇੱਧਰਲੇ ਪਾਸੇ ਆਹ ਦੇਖੋ ਹਰ ਇੱਕ ਚੀਜ਼ ਲੇਜ਼ਰ ਕਟਿੰਗ ਦੇ ਵਿੱਚ।
ਇਹ ਦੋਨੇ ਸਿਸਟਮ ਉਹ ਤੇ ਆ ਤੀਜੀ ਟਰਾਲੀ ਇਹ ਹਿਸਾਰ ਜਾਣੇ ਤਿੰਨੇ ਸੈੱਟ ਇਹ ਟਰਾਲੀ ਵਾਲਾਂ ਦੀ ਇਹ।
ਆਹ ਦੇਖੋ ਲੈ। ਅੱਛਾ, ਇਹ ਇਹ ਟਰਾਲੀ ਵਾਲਿਆਂ ਦੀ ਹੀ ਇਹ ਇੰਪਲੀਮੈਂਟ ਨੇ।
ਇਹ ਵੀ ਬਾਈ ਕੈਨੇਡਾ ਬੈਠਾ, ਉੱਥੋਂ ਸਾਈ ਪਾਈ ਉਹਨੇ ਬੰਦੇ ਨੇ, ਉੱਥੇ ਭੇਜਣਾ ਸਾਰਾ ਕੁਝ।
ਓਕੇ, ਠੀਕ ਹੈ ਜੀ। ਓਕੇ ਓਕੇ, ਅਸੀਂ ਇਹ ਸੱਜਣ ਵੀ ਕੈਨੇਡਾ 'ਚ ਬੈਠਾ ਬਾਈ।
ਹਾਂਜੀ, ਇਹ ਵੀ ਕੈਨੇਡਾ ਬੈਠਾ ਬਾਈ।
ਇਹ ਕੀ ਸਾਈਜ਼ ਦੇ ਵਿੱਚ ਹੈ ਵੀਰੇ?
ਇਹ ਬਾਰਾਂ ਸਾਢੇ ਛੇ ਆ ਬਈ।
ਬਾਰਾਂ ਸਾਢੇ ਛੇ। ਓਕੇ, ਸਰ ਮੈਂ ਬੈੱਡ ਬੜੇ ਚੈੱਕ ਕਰਾਂ, ਕਿੰਨਾ ਉੱਚਾ ਕੀਤਾ ਵੀ ਰੈਡੀ?
ਹਾਂਜੀ, ਇਹ ਰੈਡੀ ਹੋਈ ਜਾਂਦੀ ਹੈ। ਤਿੰਨ ਫੁੱਟ ਬੈੱਡ ਆਈ ਨਾ, ਸਵਾ ਦੋ ਬਾੜ, ਤਿੰਨ ਫੁੱਟ ਬੈੱਡ ਆ।
ਤਿੰਨ ਫੁੱਟ। ਓਕੇ, ਤੇ ਉਹ ਤੋਂ ਬਾਅਦ ਆ ਦੇਖੋ।
ਬਾਕੀ ਆਪਣਾ ਇਹ ਸਿਸਟਮ ਨਹੀਂ ਆ ਵੀ ਟਰਾਲੀ ਬਣਾ ਕੇ ਰੰਗ ਤੋਂ ਪਹਿਲਾਂ ਜਾਂ ਰੰਗ ਤੋਂ ਬਾਅਦ ਬਾਹਰ ਖੜਾ ਦੋ, ਮੀਂਹ ਕਣੀ ਪੈਂਦਾ, ਰੇਤਾ ਪੈਂਦਾ, ਨਹੀਂ।
ਹਾਂ
ਬਣਦੀ ਵੀ ਟਰਾਲੀ ਅੰਦਰ ਹੈ, ਟਰਾਲੀ ਤਿਆਰ ਹੋ ਕੇ ਵੀ ਅੰਦਰ ਖੜੂ, ਇਹ ਵੀ ਗੱਲ।
ਹੂੰ, ਇਹ ਵੀ ਗੱਲ ਘੈਂਟ ਆ।
ਬਾਕੀ ਪੇਂਟ ਵਾਲਾ ਆਪਣਾ ਉਹ ਅਲੱਗ ਤਿਆਰ ਹੋ ਜਾਂਦਾ, ਇੱਕੋ ਹੀ ਟਰਾਲੀ ਪੇਂਟ ਹੋਊ, ਪੇਂਟ ਹੋ ਕੇ ਅੰਦਰ ਖੜੂ ਟਰਾਲੀ, ਬਾਹਰ ਨਹੀਂ ਟਰਾਲੀ ਆਪਾਂ ਖਰਾਬ ਕਰਦੇ, ਬਣ ਕੇ ਹੀ ਅੰਦਰ ਨਿਕਲੂ
ਓਕੇ, ਮਤਲਬ ਉਧਰੋਂ ਬਣ ਕੇ ਹੀ ਨਿਕਲੂ ਕਿ ਘੁਮਿਆਰ ਦੇ ਅੰਦਰ ਨਾ ਮਿੱਟੀ ਵੜਦੀ ਜਾਂਦੀ ਆ ਬਾਈ, ਉਹ ਤੋਂ ਬਾਅਦ ਬਰਤਨ ਬਣ ਕੇ ਨਿਕਲਦੀ ਆ।
ਜਾਂਦੀ ਹੈ, ਬਰਤਨ ਬਣ ਕੇ ਬਾਹਰ ਨਿਕਲਦੀ, ਉਹ ਸਿਸਟਮ ਹੈ। ਨਵਾਂ ਲੋਹਾ ਜਾਂਦਾ ਪਰ ਉਹ
ਗੱਲ ਇਹੀ ਆ, ਲੋਹਾ ਅੰਦਰ ਐਂਟਰ ਹੁੰਦਾ ਤੇ ਕੋਈ ਛੰਦ ਬਣ ਕੇ ਨਿਕਲਦਾ ਹਨਾ ਬਾਈ।
ਨਿਕਲਦਾ ਹੈ।
ਆਓ ਦੇਖ, ਟਰੈਕਟਰਾਂ ਤੇ ਬੱਤੀਆਂ ਤਾਂ ਤੁਸੀਂ ਬੜੀਆਂ ਵੇਖੀਆਂ ਹੋਣਗੀਆਂ, ਅੱਜ ਤੁਹਾਨੂੰ ਟਰਾਲੀ ਤੇ ਵੀ ਦਿਖਾ ਦਿੰਨੇ ਆ।
ਟਰਾਲੀ ਤੇ ਬੱਤੀ ਦਿਖਾਉਣੇ।
ਤੇ ਇਧਰਲੇ ਪਾਸੇ ਤਾਂ ਬਈ ਆਹ ਕੀ ਸਾਈਜ਼, ਆਹ ਕਾਹਦੇ ਵਾਸਤੇ ਆ?
ਇਹ ਚ ਮਿਲਟਰੀ ਵਾਲੀ ਕੇਨ ਪਊਗੀ ਬਈ, ਡੀਜ਼ਲ ਵਾਲੀ।
ਅੱਛਾ, ਡੀਜ਼ਲ ਵਾਲੀ ਕੇਨ ਪਊ।
ਉਹ ਚ ਫਾਇਰ ਵਾਲਾ ਪਊਗਾ ਆਪਣਾ ਅੱਗ ਬੁਝਾਉਣ ਵਾਲਾ।
ਲੈ ਮਿੱਤਰਾ, ਤਾਂ ਗੱਡੀ ਵਾਲੇ ਸਾਰੇ ਫੀਚਰ ਦੇਤੇ ਹੈ। ਇਹਦੇ ਵਿੱਚ ਅੱਗ ਬੁਝਾਊ ਯੰਤਰ ਕਹਿ ਦਿੰਦੇ ਆ।
ਹਾਂਜੀ,
ਇਧਰਲੇ ਪਾਸੇ ਰੈਸਟ ਕਰਨੀ ਆ, ਮੰਜਾ ਵੀ ਲੱਗਿਆ ਹੋਇਆ ਬਾਈ।
ਇਹ ਮੰਜਾ ਦੇਤਾ ਜੀ, ਰੈਸਟ ਕਰਨੀ ਹੈ ਬਹਿ ਕੇ ਆਪਾਂ, ਕੋਈ ਲੰਚ ਡਿਨਰ ਕਰਨਾ,
ਤੇ ਹਾਂ, ਸ਼ਾਮ ਨੂੰ ਫਣ ਸਣ ਕਰਨਾ ਸਾਡੇ ਪੰਜਾਬੀਆਂ ਦਾ ਵੈਸੇ ਫਿਤਰਤ ਆ ਬਾਈ, ਹਨਾ। ਲੈ ਉਹ ਬਾਈ,
ਕੌਲੀ ਗਲਾਸ ਕੁਛ ਹੀ ਧਰੋਏ ਤੇ।
ਆ ਤਾਂ ਸਾਰੇ ਫੋਰਚੂਨਰ ਵਾਲੇ ਦੇ ਤੇ ਯਾਰ ਫੀਚਰ ਇਹਦੇ ਵਿੱਚ ਹੈ।
ਹੂੰ
ਆ ਦੇਖ, ਇੱਥੇ ਕਿਸਾਨ ਸਾਡਾ ਹੈ ਗੱਡਾ ਲਈ ਜਾਂਦਾ, ਇੱਥੇ ਰੱਖੋ ਗਲਾਸ, ਅਗਾਹਾਂ ਨਹੀਂ ਅਸੀਂ ਵੱਧਦੇ, ਹਨਾ ਬਾਈ। ਤੇ ਸਰਵੇ ਦੇਖ ਯਾਰ, ਇਹ ਤਾਂ ਬਾਹਲੀ ਘੈਂਟ ਚੀਜ਼ ਆ। ਉਸਤਾਦ ਜੀ, ਆਹ ਕਿਆ ਕੀ ਚੀਜ਼ ਲੱਗੀ ਹੋਈ ਆ?
ਇਹ ਲੌਕ ਆ ਡਾਲੇ ਦਾ ਜੀ, ਡਾਲਾ ਆ ਕੇ ਇੱਧਰ ਲੱਗੂਗਾ ਤਾਂ ਲੌਕ ਦੇ ਵਿੱਚ ਲੱਗੂ ਇਹ।
ਉਹ ਓਕੇ, ਡਾਲਾ ਇਹ ਸੈਂਟਰ ਚੋਂ ਖੁੱਲਦਾ ਇਹ।
ਹਾਂਜੀ,
ਠੀਕ ਹੈ, ਠੀਕ ਹੈ, ਸੈਂਟਰ ਚੋਂ ਡਾਲਾ ਖੁੱਲਦਾ, ਦੋਨੇ ਪਾਸੇ ਹੁੱਕਾਂ ਤਿੰਨ ਤਿੰਨ ਹੈ।
ਦੋਨੇ ਪਾਸੇ ਖੁੱਲਦੇ, ਹੁੱਕਾਂ ਤਿੰਨ ਆ ਗਈਆਂ ਜੀ।
ਦੇਖ ਧਰਮੇ, ਇਹ ਲਿਖਿਆ ਹੋਇਆ ਗੁਰਸ਼ਾਨ ਸੰਧੂ, ਹਾਂ, ਤੇ ਨਾਲ ਲੱਗ ਗਿਆ ਆਪਣਾ ਲੋਗੋ।
ਗੁਰਸ਼ਾਨ ਸੰਧੂ।
ਤੁਸੀਂ ਰੋਜ਼ਾਨਾ ਦੀ ਅਪਡੇਟ ਲੈਣੀ ਹੈ ਨਾ ਵੀ ਬਾਈ ਉਰੀ ਅੱਜ ਕੀ ਕੰਮ ਕਰਦੇ ਆ, ਕੀ ਨਵੀਂ ਆਈਡੀ ਤੇ ਅਪਲੋਡ ਕਰ ਰਹੇ ਆ, ਆਪਣੇ ਇੰਸਟਾਗ੍ਰਾਮ ਦੀ ਆਈਡੀ ਖੋਲੋ ਤੇ ਨਾਲ ਦੀ ਨਾਲ ਫੋਲੋ ਕਰ ਲਓ। ਬਹੁਤ ਘੈਂਟ ਨਿੱਤ ਨਵੀਆਂ ਅਪਡੇਟਾਂ ਤੁਹਾਨੂੰ ਮਿਲਣਗੀਆਂ। ਉਹ ਤੋਂ ਬਾਅਦ ਬਾਈ ਆ ਗਿਆ ਪੈਰ ਧਰਨ ਵਾਲਾ, ਹਨਾ ਜੀ? ਤਾਂ ਹੂੰ ਆ ਲਾਈਟਾਂ ਲੂਟਾਂ ਤਾਂ ਮੈਂ ਸਾਰੀਆਂ ਲੱਗੀਆਂ।
ਹਾਂਜੀ, ਪੈਰਦਾਨ ਆ ਗਿਆ। ਆਹ ਡਾਲਾ ਛੱਡਣ ਵਾਲੀਆਂ ਬੱਤੀਆਂ ਆ ਗਈਆਂ ਜੀ ਆਪਣੀਆਂ।
ਓਕੇ, ਤੇ ਸਫਾਈ ਚੈੱਕ ਕਰ ਤੂੰ ਯਾਰ, ਮੈਂ ਇੱਥੋਂ ਦੇਖੀ ਆਏ ਆਏ ਜੇ ਨਾ ਮਾਰ ਸੌਟ ਦੇਖ। ਕਿਉਂ ਬਈ, ਕੱਲਾ ਪਰਛਾਵਾਂ ਹੀ ਦਿੰਦਾ, ਊਂ ਤਾਂ ਚਾਹੇ ਅਗਲਾ ਮੁੱਸਾਂ ਨੂੰ ਵੱਟ ਦੇਈ ਚੱਲੇ, ਇੰਨਾ ਘੈਂਟ ਆ। ਸੀਸਾ ਵੀ ਰੀਸ ਨਹੀਂ ਕਰਦਾ ਸੀਸਾ ਟਰਾਲੀ ਦੀ। ਇੱਧਰੋਂ ਖੜ ਕੇ ਦੇਖਾਂ ਪੂਰੀ ਪੈਂਦੀ ਆ ਨਾ ਤੱਕ। ਤੁਸੀਂ ਐਂ ਲਾ ਲਓ ਵੀ ਬਾਈ ਦੇ ਬਾਈ ਪੇਂਟਰ ਵੀ ਉਹ ਰੱਖੇ ਹੋਣਗੇ ਯਾਰ ਜਿਹੜੇ ਪਹਿਲਾਂ ਗੱਡੀਆਂ ਦਾ ਕੰਮ ਕਰਦੇ ਰਹੇ ਹੋਣਗੇ ਨਾ, ਮਹਿੰਗੇ ਪੇਂਟਰ ਨੇ।
ਪੇਂਟਰ ਬਈ ਪੂਰੇ ਵਧੀਆ, ਮਹਿੰਗੇ ਪੇਂਟਰ, ਮਹਿੰਗੇ ਪੇਂਟਰ ਹੈ।
ਤੇ ਇਹਦੀ ਗੱਲ ਕਰੀਏ ਬਾਈ ਜੀ,
ਇਹ ਪੁਰਾਣਾ ਟਰਾਲਾ ਬਈ, ਇਹ ਗੰਨੇ ਵਾਲਾ ਟਰਾਲਾ ਪੁਰਾਣਾ ਅੰਬਾਲੇ ਤੋਂ, ਅੰਬਾਲਾ ਛੱਡ।
ਅੱਛਾ ਇਹ ਇਹ ਪੁਰਾਣਾ ਟਰਾਲਾ ਮੋਡੀਫਾਈ ਕੀ? ਅੱਛਾ, ਅੰਬਾਲੇ ਤੋਂ। ਇਹਦਾ ਆਪਣੇ ਕੀ ਕੀਤਾ ਬਾਈ?
ਇਹਦਾ ਵੀ ਹਿੱਸਾ ਹੁੱਸਾ ਚੇਂਜ ਕਰਕੇ ਮੋਡੀਫਾਈ ਕਰਕੇ ਪੇਂਟ ਕਰਿਆ ਆਪਾਂ।
ਇਹਦੇ ਵਿੱਚ ਪਹਿਲਾਂ ਦਿੱਕਤ ਕੀ ਆਉਂਦੀ ਸੀ?
ਇਹਦਾ ਹਿੱਸਾ ਚੌੜਾ ਘੱਟ ਸੀਗਾ, ਟਰਾਲੀ ਪਲਟਦੀ ਸੀ।
ਅੱਛਾ, ਪਲਟਦੀ ਸੀ।
ਇਹ ਟਰਾਲਾ ਚੌੜਾ ਕਰ, ਹਿੱਸਾ ਚੌੜਾ ਕਰਿਆ ਸੀ।
ਓਕੇ।
ਡਾਲਾ ਡੂਲੇ ਸੈੱਟ ਕਰਿਆ, ਮੂਹਰੇ ਬੰਪਰ ਬੰਪਰ ਲਾਏ। ਇੱਕ ਗਾਟਾ ਛੋਟਾ ਸੀ, ਟਰੈਕਟਰ ਦੇ ਮਗਰਾੜ ਲੱਗਦੇ ਸੀ ਗੰਨੇ 'ਚ, ਉਹ ਲੰਬਾ ਕਰਿਆ, ਲੰਮਾ ਕਰਤਾ ਜੀ, ਮੁੜ ਵੀ ਸੌਖਾ ਜਾਂਦਾ, ਟਾਇਰ ਨਹੀਂ ਫਸਦੇ।
ਹੂੰ ਓਕੇ, ਗਾਟਾ ਲੰਬਾ ਕਰਤਾ, ਹੁਣ ਟਰੈਕਟਰ ਮੁੜ ਵੀ ਸੌਖਾ ਜਾਂਦਾ ਹੋਊ ਨਾ ਬਈ, ਟਾਇਰ ਨਹੀਂ ਫਸਦੇ ਹੋਣੇ। ਹੂੰ, ਇਹ ਵੀ ਗੱਲ ਸਹੀ ਆ। ਤੇ ਪਿੱਛੇ ਵੀ ਧਰਮੇ ਕਾਫੀ ਟਰਾਲੀਆਂ ਖੜੀਆਂ ਨੇ, ਇੱਧਰ ਵੀ ਆ ਦੇਖੋ। ਇਹ ਬਈ ਫਿਰ ਜਿਹੜੇ ਆ ਆਪਣੇ ਬੈੱਡ ਵਗੈਰਾ ਤਿਆਰ ਕੀਤੇ ਪਏ ਆ,
ਬੇਡੇ ਆ ਟਰਾਲੀਆਂ ਖੜੀਆਂ ਬਈ, ਪੇਂਟ ਵਾਲੀਆਂ ਸਾਰੀਆਂ ਹੀ ਖੜੀਆਂ, ਉਧਰ ਖੜੀਆਂ ਇਹਨਾਂ ਦੇ ਹੈ, ਸਾਰੀਆਂ ਖੜੀਆਂ।
ਅੱਛਾ ਇਹਨਾਂ ਦੇ ਨੇ ਜਿਹੜੀਆਂ ਰੈਡੀ ਕੀਤੀਆਂ ਹੋਈਆਂ ਨੇ।
ਹਾਂ,
ਤੇ ਜਿਹੜੀ ਆਹ ਖੜੀ ਆ ਵੀ ਇਹਨੇ ਕਿੱਥੇ ਜਾਣਾ?
ਇਹ ਪੁਰਾਣੀ ਟਰਾਲੀ ਹੈ ਤਾਂ ਬਈ ਇੱਥੋਂ ਕਲਿਆਣ ਸੁੱਖੇ ਦੀ ਹੈ,
ਓਕੇ, ਇਹਨੂੰ ਆਪਾਂ ਤਿਆਰ ਕੀਤੀ ਆ।
ਤਿਆਰ ਕੀਤੀ ਹੋਈ।
ਓਕੇ ਓਕੇ, ਇਹ ਇਹ ਨਵੀਂ ਆ ਹਨਾ।
ਇਹ ਨਵੀਂ ਟਰਾਲੀ ਹੈ।
ਬਿਲਕੁਲ ਬਈ, ਤੁਸੀਂ ਜੇ ਕਿਸੇ ਨੇ ਇੱਕ ਤਾਂ ਪੀਟੀਓ ਵਾਲੀ ਆਪਾਂ ਟਰਾਲੀ ਬਣਾਉਣੇ ਆ, ਬਿਨਾਂ ਪੀਟੀਓ ਤੋਂ ਵੀ ਬਣ ਜਾਂਦੀ ਆ, ਛੋਟੇ ਵੱਡੇ ਸਾਈਜ਼ਾਂ 'ਚ ਵੀ ਬਣ ਜਾਂਦੀ ਆ।
ਹਾਂਜੀ, ਬਿਨਾਂ ਪੀਟੋ ਦੀ ਬਣ ਜਾਂਦੀ ਹੈ, ਛੋਟੇ ਵੱਡੇ ਸਾਈਜ਼ 'ਚ ਵੀ ਬਣਦੀ ਹੈ। ਇੱਕ ਲੇਜ਼ਰ ਕਟਿੰਗ 'ਚ ਹੈ, ਇੱਕ ਸਿੰਪਲ ਹੈ। ਸਿੰਪਲ ਵੀ ਬਣ ਜਾਂਦੀ ਹੈ, ਲੇਜ਼ਰ ਕਟਿੰਗ ਵੀ ਬਣ ਜਾਂਦੀ ਹੈ, ਯਾਨੀ ਕਿ ਟੌਪ ਵੀ ਬਣ ਜੂ, ਬੇਸ ਵੀ ਬਣ ਜੂ, ਹਰ ਇੱਕ ਬਣ ਜੂ।
ਅੱਛਾ ਓਕੇ, ਯਾਨੀ ਕਿ ਹਰ ਇੱਕ ਵੈਰਾਈਟੀ ਬਣਦੀ ਆ। ਤੇ ਆਹ ਧਰਮੇ ਦਿਖਾਓ, ਲੈ ਆਹ ਤਾਂ ਗੱਲ ਰਹੀ ਗਈ ਤੀ ਯਾਰ, ਤਵੀਆਂ ਦਿਖਾ ਬਾਈ ਹੋਰਾਂ ਦੀਆਂ ਹੈ।
ਤਵੀਆਂ ਦੇ ਸੈੱਟ, ਜਿੰਦਰੇ, ਕਰਾਹ, ਹਲ,
ਹਾਂਜੀ ਬਈ, ਤਵੀਆਂ ਕਿੰਨੇ ਸ- ਆਪਣੇ ਸਾਈਜ਼ ਦੇ ਵਿੱਚ ਬਣਾ ਦਿੰਦੇ ਆ?
ਜਿੰਨੀਆਂ ਮਰਜ਼ੀ ਜੀ, ਚੌਦਾਂ ਤੋਂ ਲੈ ਕੇ ਬਾਈ ਚੌਵੀ ਤੱਕ ਜੀ, ਜਿਹੜੀਆਂ ਮਰਜ਼ੀ ਬਣਵਾ ਲਓ, ਛੱਬੀ ਬਣਵਾ ਲਓ।
ਜਿੰਨੀਆਂ ਮਰਜ਼ੀ ਕਰਵਾ ਪਿਆ। ਓਕੇ ਓਕੇ, ਆਹ ਜਿੰਦਰੇ ਆ ਗਏ, ਜਿਵੇਂ ਕਰਾਹ ਆ ਗਏ ਹੈ, ਪਿੱਛੇ ਹਲ ਆ ਗਏ।
ਜਿੰਦਰੇ ਆ ਗਏ, ਕਰਾਹ ਆ ਗਏ ਜੀ। ਹਾਂਜੀ ਹਾਂਜੀ,
ਲੈ ਵੈਰਾਈਟੀ ਹਰ ਇੱਕ ਹੀ ਬਾਈ ਤੁਹਾਡੀ ਯਾਰ, ਜਿਵੇਂ ਕਹਿੰਦੀ ਨਾ ਇੱਕ ਬ੍ਰਾਂਡ ਆਪਣੀ ਜਗ੍ਹਾ ਤੇ ਹਨਾ।
ਤੇ ਬਈ ਜਿਹੜੀ ਆਹ ਖੜੀ ਇੱਧਰਲੇ ਪਾਸੇ?
ਇਹ ਟਰਾਲੀ ਵੀਰੇ ਆਪਾਂ ਦੇ ਵੀ ਦੇਵਾਂਗੇ ਜੇ ਕੋਈ ਬੰਦਾ ਐਮਰਜੈਂਸੀ ਵਾਲਾ ਹੋਵੇ।
ਅੱਛਾ, ਐਮਰਜੈਂਸੀ ਖੜੀ ਹੈ ਆਪਣੇ ਕੋਲੇ।
ਤੇ ਹਾਂਜੀ, ਟਰਾਲੀ ਰੈਡੀ ਖੜੀ ਹੈ, ਸਾਈ ਤੇ ਬਣੀ ਸੀ, ਉਹ ਬੰਦੇ ਨੂੰ ਹਲੇ ਚਲੋ ਸਰਦਾ, ਉਹ ਕਹਿੰਦੇ ਕੋਈ ਚੱਕਰ ਨਹੀਂ, ਜੇ ਕੋਈ ਹੈਗਾ ਕਾਹਲਾ ਦੇ ਵੀ ਦੇਵਾਂਗੇ ਆਪਾਂ, ਕੋਈ ਚੱਕਰ ਨਹੀਂ।
ਠੀਕ ਹੈ, ਵੀ ਆਪਾਂ ਮਤਲਬ
ਪੀਟੀਓ ਵਾਲੀ ਟਰਾਲੀ ਹੈ, ਸੋਲਾਂ ਸਾਢੇ ਸੱਤ ਸਾਈਜ਼ ਹੈ ਇਹਦਾ, ਸੇਲ ਦੇ ਮਾਲ 'ਚ ਬਣੀ ਹੈ, ਸਾਰਾ ਇੱਕ ਨੰਬਰ ਕੁਆਲਿਟੀ ਦਾ ਸਮਾਨ ਲੱਗਿਆ ਹੋਇਆ ਤੇ ਕਿਸੇ ਵੀ ਕਿਤੋਂ ਲਾਂਭੇ ਵਾਲਾ ਕੰਮ ਨਹੀਂ ਇਹਦਾ।
ਓਕੇ ਓਕੇ ਸੋਲਾਂ ਸਾਢੇ ਸੱਤ ਇਹਦਾ ਆਪਣਾ ਹਿੱਸਾ ਆਪਣਾ ਤਿੰਨ ਫੁੱਟਾ ਬੈੱਡ ਹੈ, ਲੇਜ਼ਰ 'ਚ ਤਿਆਰ ਹੈ ਸਾਰੀ, ਹੈ ਨਾ ਜੀ?
ਬੈੱਡ ਤਿੰਨ ਫੁੱਟ ਲੇਜ਼ਰ 'ਚ ਤਿਆਰ ਹੋਈ ਹੈ ਸਾਰੀ।
ਤੇ ਸਾਰਾ ਜਿਵੇਂ ਸਾਰਾ ਸਿਸਟਮ ਆਪਾਂ ਅਸੈਸਰੀ ਨਾਲ ਦਵਾਂਗੇ ਇਦਾਂ ਹੀ।
ਟੂ ਕੇ ਦਾ ਪੇਂਟ ਆ, ਸਾਰਾ ਕੁਝ ਐਂ ਮਿਲੂ ਜਿਵੇਂ ਹੈਗਾ
ਓਕੇ, ਯਾਨੀ ਕਿ ਬਿਲਕੁਲ ਨਿਊ ਟਰਾਲੀ ਹੈ ਇਹ, ਨਵੀਂ ਟਰਾਲੀ ਹੈ, ਅਨਯੂਜ ਟਰਾਲੀ ਹੈ, ਟਾਇਰ ਇਹਦੇ ਪਾਏ ਨਹੀਂ।
ਜਮਾ ਨਿਊ। ਹਲੇ ਤੱਕ ਟਾਇਰ ਨਹੀਂ ਪਾਏ ਬਈ, ਐਂ ਖੜੀ ਹੈ ਟਾਇਰਾਂ ਤੇ, ਟਾਇਰ ਨਹੀਂ ਚੜਾਏ ਹਲੇ ਪਾਏ।
ਕਿੰਨੀ ਨਟੀ ਹੱਬ ਦੇ ਵਿੱਚ ਆ ਬਈ ਇਹ?
ਇਹ ਦਸ ਨਟੀ ਹੱਬ ਚ ਵੀਰੇ
ਦਸ ਨਟੀ ਹੱਬ 'ਚ। ਹਿੱਸਾ ਇਹਨੂੰ ਰੇਲ ਦਾ ਲੱਗਿਆ ਹੋਇਆ।
ਇਹ ਹਿੱਸਾ ਇਹਨੂੰ ਉਹਦਾ ਟਿੱਪਰ ਵਾਲਾ, ਟਿੱਪਰ ਵਾਲਾ ਹਿੱਸਾ ਪੀਟੀਓ ਹੈ ਨਾ, ਪੀਟੀਓ ਵਾਲੀ ਹੈ ਇਹ।
ਅੱਛਾ, ਟਿੱਪਰ ਵਾਲਾ ਹਿੱਸਾ, ਓਕੇ, ਪੀਟੀਓ ਵਾਲੀ ਹੈ। ਓਕੇ ਓਕੇ ਸਾਈਡਾਂ ਸੂਟਾਂ ਤੇ ਗੰਨਾ ਗੁੰਨਾ ਪੂਰੀਆਂ ਲੱਗੀਆਂ ਹੋਈਆਂ ਨੇ।
ਸਾਰਾ ਕੁਝ ਲੱਗਿਆ, ਹਲੇ ਤਾਂ ਰਹਿੰਦੀ ਹੈ ਮੋਡੀਫਾਈ ਕਰਨ ਵਾਲੀ, ਸਟਿੱਕਰ ਸਟੁੱਕਰ ਸਾਰੇ ਲਾਉਣੇ ਆ।
ਅੱਛਾ,
ਉਹ ਐਂ ਵੀ ਜਿਵੇਂ ਜਾਊਗੀ ਉਸ ਹਿਸਾਬ ਨਾਲ
ਜੇ ਕਿਸੇ ਸੱਜਣ ਨੂੰ ਐਮਰਜੈਂਸੀ ਚਾਹੀਦੀ ਹੋਈ ਉਹ ਆਪਣੇ ਤੋਂ ਲਿਜਾ ਸਕਦਾ।
ਲਿਜਾ ਸਕਦਾ, ਇਹ ਦੇ ਦਾਂਗੇ ਆਪਾਂ, ਕੋਈ ਚੱਕਰ ਨਹੀਂ।
ਓਕੇ, ਇਹ 'ਚ ਫਰਸ਼ ਕਿਹੜਾ ਲੱਗਿਆ ਹੋਊ, ਜਾਂ ਇੱਕ ਦੂਜਾ ਜੀ?
ਫਰਸ਼ ਨਹੀਂ ਸੇ ਟਾਟਾ ਦਾ ਲੱਗਿਆ ਜੀ, ਛੇ ਐਮ ਐਮ, ਛੇ ਐਮ ਐਮ ਟਾਟਾ ਦਾ।
ਟਾਟਾ ਦਾ ਲੱਗਿਆ ਹੋਇਆ। ਓਕੇ ਓਕੇ ਇਹਦਾ ਰੇਟ ਤੁਹਾਡਾ ਮੌਕੇ ਤੇ ਹੋਊਗਾ ਕਿ ਪਤਾ ਮੌਕੇ ਤੇ ਹੋ ਜਾਊਗਾ?
ਰੇਟ ਮੌਕੇ ਤੇ ਹੋ ਜੂ ਵੀਰੇ,
ਤੇ ਲੈ ਮਿੱਤਰੋ, ਜੇ ਕਿਸੇ ਸੱਜਣ ਨੇ ਨਾ ਐਮਰਜੈਂਸੀ, ਅਗਲਾ ਸੋਚਦਾ ਹੁੰਦਾ ਬਾਈ ਸਾਡੇ ਲਵੇ ਸਮਾਂ ਨਹੀਂ ਵੀ ਦੋ ਤਿੰਨ ਮਹੀਨੇ ਵੇਟ ਕਰਨ ਦਾ, ਸਾਨੂੰ ਨਾ ਪੀਟੀਓ ਵਾਲੀ ਟਰਾਲੀ ਚਾਹੀਦੀ ਹੈ, ਤਾਂ ਚੁੱਪ ਕਰਕੇ ਬਾਈ ਲੱਖੇ ਦੇ ਵਰਕਸ਼ਾਪ ਤੇ ਆ ਜਾਓ। ਰੀਝਾਂ ਨਾਲ ਤਿਆਰ ਕੀਤੀ ਹੋਈ ਹੈ। ਜੇ ਤੁਸੀਂ ਕੋਈ ਹੋਰ ਕਰਵਾਉਣਾ ਹੋਇਆ ਆਪਾਂ ਕਰਕੇ ਦੇ ਦਾਂਗੇ ਬਾਈ।
ਕਰਦੇ ਆਂ, ਕੋਈ ਚੱਕਰ ਨਹੀਂ ਬਈ।
ਹਾਂ, ਜੇ ਕੋਈ ਤੁਹਾਡੇ ਮਨ ਦੇ ਵਿੱਚ ਚੁਆਇਸ ਹੋਈ ਵੀ ਅਸੀਂ ਆਹ ਵੀ ਕਰਵਾਉਣੀ ਆ ਤਾਂ ਬਾਈ ਹੋਰੀ ਮੌਕੇ ਤੇ ਕਰਕੇ ਦੇਣਗੇ। ਤੇ ਇਹ ਸਾਰੀਆਂ ਉੱਦਾਂ ਨੇ, ਹਾਂ ਡਿਲੀਵਰੀਆਂ ਨੇ ਬਾਈ ਆਪਣੀਆਂ।
ਡਿਲੀਵਰੀਆਂ ਸਾਰੀਆਂ ਵੀਰੇ।
ਤੇ ਲੈ ਮਿੱਤਰੋ, ਇਸ ਤਰ੍ਹਾਂ ਦੀਆਂ ਅਸੀਂ ਉੱਨੀ ਫੁੱਟੀ ਹੈ ਜੀ।
ਆਹ ਉੱਨੀ ਫੁੱਟ ਆ ਵੀਰੇ, ਉੱਨੀ ਫੁੱਟੀ ਪੀਟੀਓ ਵਾਲੀ, ਉਹ ਡਬਲ ਐਕਸਲ ਖੜੀ ਆ ਉਧਰ।
ਓਕੇ, ਉਹ ਵੀ ਆਪਾਂ ਦੇਖ ਕੇ ਆਈਏ ਹਨਾ
ਝੂਲਾ ਸਿਸਟਮ ਜਿਹੜੇ ਆਪਾਂ ਲਾਉਣੇ ਆ, ਆਪਾਂ ਨੂੰ ਕਮਾਈ ਦਾ ਲਾਲਚ ਘੱਟ, ਸ਼ੌਂਕ ਜ਼ਿਆਦਾ ਆ ਕੰਮ ਦਾ ਵੀਰੇ।
ਬਈ, ਕੰਮ ਹੀ ਸੌਂਕ ਵਾਲਾ ਯਾਰ।
ਕਮਾਈ ਤਾਂ ਖੈਰ ਚਲੋ ਕਰਨੀ ਵੀ ਆ, ਉਹ ਵੀ ਸਿਸਟਮ ਆਪਦਾ ਤੇ, ਪਰ ਸ਼ੌਂਕ ਜ਼ਿਆਦਾ ਉਦੋਂ।
ਹਾਂ,
ਆਹ ਝੂਲਾ ਸਿਸਟਮ ਆ ਵੀਰੇ, ਡਬਲ ਐਕਸਲ ਇਹ ਚੌਵੀ ਸਾਢੇ ਸੱਤ, ਇਹ ਝੂਲਾ ਸਿਸਟਮ ਹੈ।
ਅੱਛਾ, ਆਹ ਝੂਲਾ ਸਿਸਟਮ ਆ, ਦੇਖਦਾ ਓਏ, ਟਿੱਪਰ ਵਾਲੇ ਪਟੇ ਲੱਗੇ ਹੋਏ ਆ ਮੋਟੇ ਮੋਟੇ।
ਟਿੱਪਰ ਵਾਲੇ ਕਮਾਣੀਆਂ,
ਹੂੰ ਇਹ ਇਹਨੂੰ ਐ ਜਮਾ ਸਹੀ ਰੱਖਣਗੇ।
ਇਹ ਉੱਚਾ ਨੀਵਾਂ ਨਹੀਂ ਹੋਣ ਦਿੰਦੇ। ਇਹ ਜਿਹਦੇ ਨਹੀਂ ਲੱਗਿਆ, ਜਦੋਂ ਇਹ ਟਰਾਲੀ ਆਪਾਂ ਚਲਾਉਣੇ ਆ, ਕਿਸੇ ਦੀ ਟਿਊਬ ਭੰਨਤੀ ਟਰੈਕਟਰ ਦੀ, ਕਿਸੇ ਦੀ ਹੁੱਕ ਭੰਨਤੀ, ਕਿਸੇ ਦਾ ਕੁਛ ਭੰਨਤਾ, ਉਦੋਂ ਕਰਦੀ ਹੈ।
ਬਿਲਕੁਲ। ਹੂੰ
ਇਹਦੇ 'ਚ ਕੋਈ ਦਿੱਕਤ ਨਹੀਂ ਆਉਂਦੀ,
ਓਕੇ, ਕਾਰਨ ਇਹ ਹੈ ਹੁਣ ਜਿਵੇਂ ਇੱਕ ਇੱਕ ਹੰਪ ਤੋਂ ਟੱਪਦੀ ਹੈ ਤਾਂ ਦੂਜੇ ਨੇ ਬੈਲੈਂਸ ਕਰ ਲੈਣਾ।
ਟੱਪਦੀ ਹੈ, ਦੂਜੇ ਨੇ ਬੈਲੈਂਸ ਕਰ ਲੈਣਾ।
ਹਾਂ
ਉਹ ਇੱਕ ਤੇ ਚੜ੍ਹ ਗਈ ਦੂਜਾ ਚੱਕਿਆ ਜਾਣਾ, ਤਾਂ ਹਾਂ ਉਹ ਤੇ ਚੜ੍ਹ ਗਈ ਆਹ ਚੱਕਿਆ ਜਾਣਾ, ਇਹ ਦੋਨਾਂ ਤੇ ਵਜਨ ਆਉਂਦਾ ਵੀ, ਦੋਨਾਂ ਤੇ ਬਰਾਬਰ ਵਜਨ ਆਉਂਦਾ।
ਬਿਲਕੁਲ, ਦੋਨਾਂ ਤੇ ਬਰਾਬਰ ਹੋਊ। ਸਹੀ ਗੱਲ ਆ। ਤਾਂ ਮੈਂ ਦੇਖੋ ਇਹ ਬਈ, ਇਹਦਾ ਜੇ ਆਪਾਂ ਗੱਲ ਕਰੀਏ ਤਾਂ weight ਕਿੰਨਾ ਕੁ ਹੋਣਾ ਇਹ ਟਰਾਲੀ ਦਾ ਵਜਨ?
ਹੂੰ weight ਇਹਦਾ ਵੀਰੇ ਬਣ ਜੂਗਾ ਪਝੱਤਰ ਤੋਂ ਅੱਸੀ ਕੁਇੰਟਲ ਦੇ ਵਿੱਚ ਵਿੱਚ ਸਾਰੀ ਕੰਪਲੀਟ।
ਪਝੱਤਰ ਤੋਂ ਅੱਸੀ ਕੁਇੰਟਲ ਹਨਾ।
ਹਾਂਜੀ, ਚੌਵੀ ਬਾਈ ਸਾਢੇ ਸੱਤ।
ਇਹ ਸਾਈਜ਼ ਇਹਦਾ ਹੈਗਾ ਚੌਵੀ ਬਾਈ ਸਾਢੇ ਸੱਤ।
ਹਾਂਜੀ,
ਸਹੀ ਗੱਲ, ਸਾਰੀ ਟਾਟਾ ਸੇਲ ਦੇ ਮਾਲ 'ਚ ਤਿਆਰ ਬਾਈ।
ਸਾਰੀ ਟਾਟਾ ਸੇਲ ਦੇ ਮਾਲ ਚ ਵੀਰੇ
ਤਰ ਮੈਂ ਦੇਖੋ ਇਹ ਹਲੇ ਤਾਂ ਨਾ ਇਹਨੂੰ ਰੰਗ ਹੋਣਾ, ਰੰਗ ਹੋਣ ਤੋਂ ਬਾਅਦ ਕਿੰਨੀ ਸੋਹਣੀ ਲੱਗਣੀ ਹੈ, ਜਿਹੜੀ ਪਹਿਲਾਂ ਹੀ ਇੰਨੀ ਸੋਹਣੀ ਲੱਗੀ ਜਾਂਦੀ ਹੈ। ਹੈਂ ਤੇ ਦੇਖ ਆਹ ਵੀ ਕਰਵਾ ਦੇ ਮਾਰਕਾ ਚੈੱਕ ਹੈ, ਤੇ ਵਿੱਚੋਂ ਵੀ ਦਿਖਾ ਘੋੜੇ ਘਾੜੇ ਇਹਦੇ ਵੀ ਲੱਗਣੇ ਆ ਬਈ। ਹਲੇ ਤੇ ਬੈੱਡ ਬੁੱਡ ਸਾਰਾ ਇਹਦੇ ਲੱਗਣਾ ਹਲੇ ਹਨਾ।
ਲੱਗਣਾ, ਸਾਰਾ ਸਾਰਾ ਸਿਸਟਮ ਲੱਗਣਾ, ਸਾਰਾ ਕੁਝ ਲੱਗੂਗਾ, ਸਾਰਾ ਤਿਆਰ ਪਿਆ, ਬੈੱਡ ਬੁੱਡ ਪ੍ਰਾਈਮਰ ਲੱਗੇ ਪਏ ਆ, ਪੇਂਟ ਕਰਨੀ ਹੈ ਬਸ, ਪੇਂਟ ਕਰਕੇ ਨਵੇਂ ਟਾਇਰ ਪੈਣਗੇ ਜੀ।
ਓਕੇ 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 ਨਵੇਂ ਟਾਇਰ ਪਾਤੇ ਚਾਰੇ ਐਮ ਆਰ ਐਫ ਦੇ ਹੈ।
ਤੇ ਲੈ ਮਿੱਤਰੋ, ਜੇ ਤੁਹਾਡੇ ਦਿਲ ਦੇ ਵਿੱਚ ਚਾਹਣਾ ਨਾ ਵੀ ਯਾਰ ਅਸੀਂ ਇਦਾਂ ਦੀਆਂ ਟਰਾਲੀਆਂ ਬਣਾਉਣੀਆਂ ਨੇ, ਬਈ ਲੱਖੇ ਆਪਣੀ ਥੋੜੀ ਜਿਹੀ ਦੱਸਿਓ ਲੋਕੇਸ਼ਨ ਕਿੱਥੇ ਪੈ ਗਿਆ ਆਪਣਾ ਪਿੰਡ ਵਾਲੇ ਵਾਲੀ?
ਲੋਕੇਸ਼ਨ ਹੈਗਾ ਵੀਰੇ ਬਠਿੰਡਾ ਜ਼ਿਲ੍ਹਾ, ਰਾਮਪੁਰਾ ਫੂਲ।
ਹਾਂਜੀ।
ਰਾਮਪੁਰਾ ਫੂਲ ਤੋਂ ਜਿਹੜਾ ਤਲਵੰਡੀ ਰੋਡ ਆ ਜਾਂਦਾ, ਉਹ ਤੋਂ ਆਪਣੇ ਪਿੰਡ ਨੂੰ ਰੋਡ ਆਉਂਦਾ, ਪਿੰਡ ਬਾਲਿਆਂ ਵਾਲੀ ਨੂੰ।
ਅੱਛਾ ਜੀ, ਉਹ ਇੱਥੋਂ ਕਿੰਨਾ ਰਾਮਪੁਰਾ ਕਿੰਨੀ ਦੂਰ?
ਰਾਮਪੁਰਾ ਬਾਰਾਂ ਕਿਲੋਮੀਟਰ ਵੀਰੇ।
ਬਾਰਾਂ ਕਿਲੋਮੀਟਰ ਹੈ।
ਹਾਂਜੀ,
ਨੇੜੇ ਤੁਹਾਨੂੰ ਕਿਹੜਾ ਸ਼ਹਿਰ ਰਹਿੰਦਾ? ਰਾਮਪੁਰਾ ਹੀ ਪੈਂਦਾ?
ਨੇੜੇ ਸਾਡਾ ਇਹ ਸੈਂਟਰ 'ਚ ਹੈ, ਬਾਰਾਂ ਕਿਲੋਮੀਟਰ ਹੀ ਸਾਨੂੰ ਰਾਮਪੁਰਾ, ਬਾਰਾਂ ਹੀ ਭੁੱਚੋ ਆ, ਸਾਨੂੰ ਬਾਰਾਂ ਹੀ ਬਾਰਾਂ ਹੀ ਮੌੜ ਪੈਂਦਾ।
ਬਾਰਾਂ ਮੌੜ ਮੰਡੀ ਪੈਂਦਾ।
ਸਾਰੇ ਬਾਰਾਂ ਬਾਰਾਂ ਕਿਲੋਮੀਟਰ ਤੇ ਵੀਰੇ
ਓਕੇ। ਤੇ ਲੈ ਮਿੱਤਰੋ, ਜੇ ਤੁਹਾਡੇ ਦਿਲ ਦੇ ਵਿੱਚ ਇਹ ਚਾਹਣਾ ਨਾ ਵੀ ਅਸੀਂ ਯਾਰ ਬਾਈ ਲੱਖੇ ਤੋਂ ਟਰਾਲਾ ਤਿਆਰ ਕਰਵਾਉਣਾ, ਤੇ ਨੰਬਰ ਆਪਾਂ ਸਕਰੀਨ ਤੇ ਚਲਾ ਤੇ ਤੁਸੀਂ ਬਾਈ ਨਾਲ ਕੰਟੈਕਟ ਕਰੋ। ਪਰ ਤੁਹਾਡੇ ਅੰਦਰ ਨਾ ਥੋੜਾ ਜਿਹਾ ਸਬਰ ਸੰਤੋਖ ਹੋਣਾ ਚਾਹੀਦਾ ਵੀ ਥੋੜਾ ਜਿਹਾ ਸਮਾਂ ਵੇਟ ਕਰਨੀ ਪੈਣੀ ਹੈ, ਕਿਉਂਕਿ ਬਾਈ ਦਾ ਉਹ ਕੰਮ ਨਹੀਂ ਹੈਗਾ ਵੀ ਤੁਸੀਂ ਕਹੋ ਅੱਜ ਬਾਈ ਅਸੀਂ ਤੇਰੇ ਲਈ ਆਉਣਾ, ਕੱਲ੍ਹ ਨੂੰ ਸਾਨੂੰ ਟਰਾਲੀ ਚਾਹੀਦੀ ਹੈ ਨਾ ਬਾਈ।
ਚਾਹੀਦੀ,
ਹਾਂ, ਕਿਉਂਕਿ ਜੇ ਤੁਸੀਂ ਰੀਝਾਂ ਪੂਰੀਆਂ ਕਰਨੀਆਂ ਨੇ, ਤੁਹਾਡੇ ਦਿਲ ਦੇ ਵਿੱਚ ਬਲਬਲੇ ਆ, ਤੁਹਾਡੇ ਦਿਲ 'ਚ ਸ਼ੌਂਕ ਆ ਨਾ, ਸ਼ੌਂਕ ਪੂਰੇ ਕਰਨ ਵਾਸਤੇ ਥੋੜਾ ਜਿਹਾ ਸਮਾਂ ਚਾਹੀਦਾ ਹੁੰਦਾ।
ਕਿਉਂਕਿ ਉਹ ਤਾਂ ਆਪਣੇ ਘਰਾਂ 'ਚ ਵੀ ਆਮ ਕੰਮ ਹੁੰਦੇ ਆ, ਜਿਹੜਾ ਕੰਮ ਵਧੀਆ ਤੇ ਹੋਊਗਾ ਉਹ ਤੇ ਬਈ ਟਾਈਮ ਲੱਗੂ, ਸ਼ੌਂਕ ਨਾਲ ਕੰਮ ਕਰਨਾ ਉਹ ਟਾਈਮ ਖਾਂਦਾ।
ਹੂੰ ਟਾਈਮ ਲੱਗੂਗਾ। ਬਿਲਕੁਲ ਜੀ। ਤੁਹਾਨੂੰ ਫੇਰ ਵੀ ਨਾ ਬਾਈ ਕੋਸ਼ਿਸ਼ ਕਰੂਗਾ ਜਲਦੀ ਤੋਂ ਜਲਦੀ ਟਰਾਲੀ ਦੇਣ ਦੀ, ਉੱਦਾਂ ਮਹੀਨਾ ਡੇਢ ਮਹੀਨੇ ਦਾ ਸਮਾਂ ਬਾਈ ਲੈ ਲੈਂਦਾ ਨਾ ਜੀ।
ਲੈ ਲੈਂਦੇ ਜੀ। ਹਾਂਜੀ,
ਹਾਂ, ਤੇ ਮਿੱਤਰੋ ਕੋਈ ਵੀ ਤੁਸੀਂ ਖੇਤੀਬਾੜੀ ਦਾ ਇੰਪਲੀਮੈਂਟ ਤਿਆਰ ਕਰਾਉਣਾ ਤਾਂ ਬਾਈ ਨਾਲ ਸੰਪਰਕ ਕਰਿਓ। ਵੈਸੇ ਤਾਂ ਟਰਾਲੀਆਂ ਦੀ ਇੰਨੀ ਕੁ ਖਿੱਚ ਆ ਸਾਡੇ ਬਾਈ ਲਵੇ ਵੀ ਪਹਿਲੇ ਹੀ ਮਹੀਨਾ ਡੇਢ ਮਹੀਨਾ ਐਡਵਾਂਸ ਚੱਲਦੇ ਆ ਨਾ ਜੀ।
ਚੱਲ ਰਹੇ ਆ ਜੀ। ਹਾਂਜੀ,
ਬਾਈ ਫਿਰ ਇੱਕ ਮੈਨੂੰ ਹੋਰ ਦੱਸਿਓ, ਆਹ ਜਿਹੜੇ ਇੰਪਲੀਮੈਂਟ ਤਿਆਰ ਕਰਦੇ ਇਹ ਤੁਸੀਂ ਕਦੋਂ ਸਮਾਂ ਕੱਢਦੇ ਹੋ?
ਟਰਾਲੀਆਂ ਵਾਲੀ ਲੇਬਰ ਅਲੱਗ ਹੈ ਜੀ, ਇਹ ਛੋਟੇ ਸੰਦਾਂ ਵਾਲੀ ਅਲੱਗ ਹੈ, ਇਹ ਨਾਲ ਚੱਲਣੀ, ਇਹ ਅਲੱਗ ਰੱਖੀ ਹੋਈ।
ਅੱਛਾ, ਇਹ ਅਲੱਗ ਰੱਖੀ ਹੋਈ ਹੈ।
ਹਾਂ,
ਓਕੇ ਓਕੇ। ਤੇ ਲੈ ਮਿੱਤਰੋ ਕਰਿਓ ਜਰੂਰ ਸੰਪਰਕ, ਪਿੰਡ ਵਾਲੇ ਵਾਲੀ, ਡਿਸਟ੍ਰਿਕਟ ਬਠਿੰਡਾ ਨਾ ਜੀ।
ਡਿਸਟ੍ਰਿਕਟ ਬਠਿੰਡਾ ਜੀ।
ਨੰਬਰ ਆਪਾਂ ਬਾਈ ਹੋਰਾਂ ਦੇ ਪੱਟੀ ਤੇ ਚਲਾਤੇ, ਤਾਂ ਬਸ ਕਰੋ ਡਾਇਲ ਕਰੋ ਕਰਾ।